akali dal ਦੇ ਵੱਲੋਂ ਆਪਣੇ ਬਾਗੀ ਆਗੂਆਂ ਦੇ ਖਿਲਾਫ ਲਗਾਤਾਰ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਤੇ ਹੁਣ ਪਾਰਟੀ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਨੂੰ ਵੀ akali dal ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਨੇ ਥੋੜੀ ਦੇਰ ਪਹਿਲਾਂ ਹੀ ਮਹੇਸ਼ਇੰਦਰ ਗਰੇਵਾਲ ਅਤੇ ਗੁਲਜ਼ਾਰ ਸਿੰਘ ਰਣੀਕੇ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ। ਢੀਂਡਸਾ ਦੇ ਕੋਲ ਸਰਪ੍ਰਸਤ ਹੋਣ ਦੇ ਨਾਤੇ ਕੋਈ ਵੀ ਪਾਵਰ ਨਹੀਂ ਹੈ, ਇਹ ਕਹਿਣਾ ਸੀ ਮਹੇਸ਼ਇੰਦਰ ਗਰੇਵਾਲ ਦਾ, ਜਿਨ੍ਹਾਂ ਨੇ ਕਿਹਾ ਕਿ ਉਹ ਸਿਰਫ ਇੱਕ ਮਾਣ ਕਰਕੇ ਉਹ ਅਹੁਦੇ ਦੇ ਉੱਤੇ ਸਨ ਕਿਉਂਕਿ ਪਾਰਟੀ ਦੇ ਸੀਨੀਅਰ ਆਗੂ ਸਨ, ਪਰ ਉਹਨਾਂ ਦੇ ਕੋਲ ਅਜਿਹਾ ਕੋਈ ਵੀ ਅਧਿਕਾਰ ਨਹੀਂ ਹੈ ਕਿ ਉਹ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਨੂੰ ਭੰਗ ਕਰ ਸਕਣ ਤੇ ਪਾਰਟੀ ਚੋਂ ਕੱਢੇ ਗਏ ਲੀਡਰਾਂ ਨੂੰ ਪਾਰਟੀ ਦੇ ਵਿੱਚ ਰੱਖ ਸਕਣ। ਉੱਥੇ ਹੀ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਸਾਨੂੰ ਬੜੇ ਦੁਖੀ ਮਨ ਦੇ ਨਾਲ ਇਹ ਫੈਸਲਾ ਲੈਣਾ ਪੈ ਰਿਹਾ ਹੈ ਤੇ ਹੁਣ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਦਾ ਐਲਾਨ ਕਰ ਦਿੱਤਾ ਗਿਆ ਹੈ, ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਹੈ। ਬੀਤੇ ਦਿਨੀ 8 ਆਗੂਆਂ ਦਾ ਨੂੰ ਲੈ ਕੇ ਅਨੁਸ਼ਾਸਨੀ ਕਮੇਟੀ ਨੇ ਐਲਾਨ ਕੀਤਾ ਸੀ, ਉਸ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਦਾ ਨਾਂ ਤਾਂ ਸੀ, ਪਰ ਸੁਖਦੇਵ ਸਿੰਘ ਢੀਂਡਸਾ ਦਾ ਨਾਮ ਉਸ ਵੇਲੇ ਸ਼ਾਮਲ ਨਹੀਂ ਸੀ, ਜਿਸ ਨੂੰ ਲੈ ਕੇ ਕਾਫੀ ਹੈਰਾਨਗੀ ਵੀ ਜਤਾਈ ਗਈ ਸੀ ਕਿ ਆਖਰ ਅਜਿਹਾ ਕਿਉਂ ਹੋਇਆ। ਇਸ ਬਾਬਤ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਕਹਿਣ ਤੇ ਹੀ ਉਸ ਵੇਲੇ ਸੁਖਦੇਵ ਸਿੰਘ ਢੀਂਡਸਾ ਦਾ ਨਾਮ ਜਿਹੜਾ ਸੀ ਉਸ ਸੂਚੀ 'ਚ ਨਹੀਂ ਸੀ ਪਾਇਆ ਗਿਆ। ਉਹਨਾਂ ਨੇ ਕਿਹਾ ਸੀ ਕਿ ਉਹ ਕਾਫੀ ਸੀਨੀਅਰ ਲੀਡਰ ਨੇ, ਇਸ ਕਰਕੇ ਸੁਖਦੇਵ ਸਿੰਘ ਢੀਂਡਸਾ ਦਾ ਨਾਂ ਬੀਤੇ ਦਿਨੀ ਜੋ 8 ਆਗੂਆਂ ਦੀ ਇੱਕ ਸੂਚੀ ਜਾਰੀ ਹੋਈ ਸੀ ਉਹਦੇ ਵਿੱਚ ਉਹਨਾਂ ਦਾ ਨਾਂ ਸ਼ਾਮਲ ਨਹੀਂ ਸੀ ਕੀਤਾ ਗਿਆ। ਪਰ ਅੱਜ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ ਜ਼ਿਕਰ ਹੋਇਆ ਕਿ ਬੀਤੀ ਕੱਲ੍ਹ ਜਿਹੜਾ ਬਾਗੀ ਧੜੇ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਉਹ ਪਾਰਟੀ ਦੇ ਸਰਪ੍ਰਸਤ ਹੋਣ ਦੇ ਨਾਤੇ ਜੋ ਅਨੁਸ਼ਾਸਨੀ ਕਮੇਟੀ ਦਾ ਫੈਸਲਾ ਹੈ 8 ਆਗੂਆਂ ਨੂੰ ਕੱਢਣ ਦਾ, ਉਸ ਨੂੰ ਰੱਦ ਕਰਦੇ ਨੇ ਤੇ ਨਾਲ ਹੀ ਅਨੁਸ਼ਾਸਨੀ ਕਮੇਟੀ ਨੂੰ ਹੀ ਭੰਗ ਕਰਦੇ ਨੇ। ਇਸ ਦੇ ਉੱਤੇ ਅੱਜ ਮਹੇਸ਼ਇੰਦਰ ਗਰੇਵਾਲ ਅਤੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਉਹ ਸਿਰਫ ਸਰਪ੍ਰਸਤ ਨੇ, ਉਹਨਾਂ ਦੇ ਕੋਲ ਅਜਿਹਾ ਕੋਈ ਵੀ ਅਧਿਕਾਰ ਨਹੀਂ ਹੈ ਤੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਮਹੇਸ਼ਇੰਦਰ ਗਰੇਵਾਲ ਨੇ ਉਦਾਹਰਨ ਦਿੱਤੀ 10 ਦਸੰਬਰ 1998 ਦੀ। ਉਹਨਾਂ ਨੇ ਕਿਹਾ ਕਿ ਉਸ ਵੇਲੇ ਅਨੁਸ਼ਾਸਨੀ ਕਮੇਟੀ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਸਨ, ਜਿਨ੍ਹਾਂ ਨੇ ਉਸ ਵੇਲੇ ਗੁਰਚਰਨ ਸਿੰਘ ਟੌਹੜਾ ਨੂੰ ਬਾਹਰ ਕਰ ਦਿੱਤਾ ਸੀ ਪਾਰਟੀ ਦੇ ਵਿੱਚੋਂ।
ਐਸਟੈਬਲਿਸ਼ਡ ਲੀਡਰਸ਼ਿਪ ਨੂੰ ਡੀਥਰੋਨ ਕਰੋਗੇ, ਉਹ ਵੈਕਿਊਮ ਉਹ ਲੋਕ ਲੈ ਲੈਣਗੇ ਜਿਹੜੇ ਤੁਹਾਤੋਂ ਮੈਨੇਜ ਨਹੀਂ ਹੋਣੇ। ਉਹਨਾਂ 'ਚ ਵੀ ਦੋ ਸਕੂਲ ਆਫ ਥਾਟ ਹੈਗੇ ਆ। ਸੋ ਇਹ ਤਾਂ ਤੁਹਾਨੂੰ ਤਾਂ ਮੇਰੇ ਖਿਆਲ ਪੁੱਛਣ ਦੀ ਲੋੜ ਨਹੀਂ ਸੀ, ਤੁਸੀਂ ਤਾਂ ਅਗਲੇ ਦੇ ਢਿੱਡ ਫਰੋਲ ਲੈਂਦੇ ਹੋ। ਮੈਂ ਤਾਂ ਬਾਹਰਲੀ ਗੱਲ ਦੱਸੀ ਹੈ।
ਗਰੇਵਾਲ ਸਾਹਿਬ, ਤੁਸੀਂ ਸ਼ੁਰੂ ਚ ਕਿਹਾ ਸੀਗਾ ਕਿ ਕਦੇ ਇਸ ਤਰ੍ਹਾਂ ਹੋਇਆ ਕਿ ਬਹੁਤ ਸਾਰੇ ਲੀਡਰ ਜਿਹੜੇ ਇਸ ਵੇਲੇ ਵਿਰੋਧ ਕਰ ਰਹੇ ਨੇ, ਉਹ ਪਹਿਲਾਂ ਵੀ ਕਈ ਹਾਲਾਤਾਂ ਦੇ ਵਿੱਚ ਪਾਰਟੀ ਨੂੰ ਛੱਡ ਗਏ ਸੀ, ਫਿਰ ਪਾਰਟੀ 'ਚ ਆ ਗਏ ਸੀ। ਤੁਸੀਂ ਆਪਣਾ ਵੀ ਜ਼ਿਕਰ ਕੀਤਾ ਕਿ ਤੁਸੀਂ ਟੌਹੜਾ ਸਾਹਿਬ ਨਾਲ ਗਏ ਸੀ, ਫਿਰ ਅੱਜ ਤੁਸੀਂ ਪਾਰਟੀ 'ਚ ਬੈਠੇ ਹੋ ਤੇ ਅੱਜ ਤੁਸੀਂ ਉਹਨਾਂ ਦੇ ਖਿਲਾਫ ਕਰ ਰਹੇ ਹੋ। ਇਹ ਪਾਰਟੀ ਦੇ ਵਿੱਚ ਇੰਟਰਨਲ ਬਹੁਤ ਕੁਝ ਹੁੰਦਾ ਰਹਿੰਦਾ, ਕੀ ਕਦੇ ਫਿਰ ਉਹ ਤੁਹਾਡੇ ਨਾਲ ਇਸੇ ਮੰਚ ਤੇ ਬੈਠੇ ਹੋਏ ਨਜ਼ਰ ਆਉਣਗੇ? ਫਿਰ ਉਹ ਕਿਸੇ ਲੀਡਰ
ਮੈਂ ਤੁਹਾਨੂੰ ਮੈਂ ਗੱਲ ਦੱਸਾਂ, ਟੌਹੜਾ ਸਾਹਿਬ ਨੂੰ ਪਾਰਟੀ ਚੋਂ ਕੱਢ ਕੇ ਪ੍ਰਧਾਨ ਬਦਲਿਆ ਸੀ, ਸਾਨੂੰ ਪਾਰਟੀ ਚੋਂ ਕੱਢਿਆ ਕੋਈ ਨਹੀਂ ਸੀ। ਅਸੀਂ ਲੈਜਿਸਲੇਚਰ ਦੇ ਲੈਜਿਸਲੇਚਰ ਰਹੇ ਸੀਗੇ, ਪਾਰਟੀ ਦੇ ਵਿਪ ਦੇ ਆਗੂ ਸੀ। ਪਰ ਢੀਂਡਸਾ ਸਾਹਿਬ ਤੇ ਸਾਨੂੰ ਜ਼ਰੂਰ ਗਿਲਾ, ਕਿਉਂਕਿ ਜਿਹੜੀ ਟੌਹੜਾ ਸਾਹਿਬ ਨੇ ਆਲਮਗੀਰ ਕਨਵੈਨਸ਼ਨ ਕੀਤੀ ਸੀ, ਉਹਦੇ 'ਚ ਅਸੀਂ ਬਤੌਰ ਅਬਜ਼ਰਵਰ ਸ਼ਾਮਲ ਹੋਏ ਸੀਗੇ ਤੇ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ, ਸਾਨੂੰ ਵੀ ਨੋਟਿਸ ਕੱਢਤੇ ਸੀ। ਕਾਰਨ ਦੱਸੋ ਨੋਟਿਸ ਜੇ ਕਹੋਗੇ, ਮੇਰੇ ਕੋਲ ਉਹਨਾਂ ਦੇ ਨੋਟਿਸ ਵੀ ਤੇ ਉਹਨਾਂ ਨੂੰ ਦਿੱਤਾ ਜਵਾਬ ਵੀ ਹੈਗਾ, ਜਿਹਦੇ ਤੋਂ ਬਾਅਦ ਉਹਨਾਂ ਨੂੰ ਚੁੱਪ ਕਰਨਾ ਪਿਆ। ਦੇਖੋ, ਗੱਲ ਪਤਾ ਕੀ ਹੈ?
ਨਹੀਂ, ਇਕੱਠੇ ਹੋ ਸਕਦੇ ਨੇ, ਇਕੱਠੇ ਹੋ ਸਕਦੇ ਨੇ।
ਦੇਖੋ, ਮੈਂ ਤਾਂ ਗੱਲ ਕਰਦਾ ਨਾ, I live for the today. Today the doors are closed.
Grewal Sahib, Dhindsa Sahib party ਦਾ ਹਿੱਸਾ ਹੁਣ ਹੈਗੇ ਨੇ ਕਿ ਨਹੀਂ ਹੈ?
ਬੀਬਾ, ਕੱਢਣ ਤੋਂ ਬਾਅਦ ਮੁੱਕ ਗਈ ਗੱਲ ਹੈ ਯਾਰ, ਵਿਹਲੇ
ਫਾਈਨਲੀ ਇਹ ਵੀ ਕੱਢ ਦਿੱਤਾ ਉਹਨਾਂ ਨੂੰ।
ਫਾਈਨਲੀ ਆ ਬੀਬਾ, ਮੈਂ ਜਵਾਨੀ ਕੇ
ਵਿਹਲੇ। ਆ ਦੇਖੋ, ਇੱਕ ਤਾਂ ਹੁੰਦਾ ਨਾ, ਇੱਕ ਤਾਂ ਹੁੰਦਾ ਜ਼ਬਾਨੀ ਕਿਤਾਬੀ, ਅਸੀਂ ਤਾਂ ਦਸਤਖਤ ਕਰਕੇ ਕੱਢਿਆ ਅਸੀਂ ਤਾਂ ਹੀ ਕਿ
ਨਹੀਂ ਬੀਬਾ, ਮੈਥੋਂ ਕਿਉਂ ਖਵਾਇਆ ਫਾਈਨਲੀ?
ਮੈਂ ਵੀ ਕਲੀਅਰ ਕਰਨਾ ਜ਼ਰੂਰੀ ਹੁੰਦਾ ਨਾ।
ਨਹੀਂ ਤਾਂ ਮੈਨੂੰ ਬੋਲਣ ਦੀ ਲੋੜ ਨਹੀਂ ਸੀ, ਮੈਨੂੰ ਬੋਲਣ ਦੀ ਲੋੜ ਤਾਂ ਹੀ ਪਈ ਹੈ।
ਦੇਖੋ, ਮੈਂ ਫਿਰ ਉਹਨਾਂ ਨੇ ਕਹਿਣਾ ਸੀਗਾ ਕਿ ਚੇਅਰਮੈਨ ਤਾਂ ਸਾਡੀ ਮਦਦ ਕਰਦਾ, ਮੈਂਬਰਾਂ ਨੇ ਕੱਢ ਦਿੱਤਾ, ਤਾਂ ਗਿਆ ਚੇਅਰਮੈਨ ਸਾਹਿਬ ਨੂੰ ਕਿ ਬਿਆਨ ਤੁਸੀਂ ਹੀ ਦਿਓ।
ਹਾਂ, ਇਹ ਮੈਥੋਂ ਤਾਂ ਖਵਾਇਆ ਵੀ ਦੇਖੋ, ਉਹ ਤਾਂ ਕੱਢਣਾ ਹੀ ਚਾਹੁੰਦੇ।
ਹੋਰ ਜੀ, thank you very much.
Grewal Sahib, ਉਹ ਕਹਿ ਰਹੇ ਨੇ ਕਿ ਅਸੀਂ ਹੁਣ ਨਵਾਂ ਪ੍ਰਧਾਨ ਲਾਵਾਂਗੇ, ਸਾਰੇ ਡੈਲੀਗੇਟ ਬੁਲਾ ਕੇ।
ਉਹ ਜੀ, ਮੈਂ ਕਿਹਾ ਉਹ ਜਿਹਨੂੰ ਮਰਜ਼ੀ ਬੁਲਾਉਣ, ਜਿਹੜੇ ਡੈਲੀਗੇਟ ਪਹਿਲੇ ਨੇ ਉਹ ਡੈਲੀਗੇਟਾਂ ਦੀ ਸੂਚੀ ਇਲੈਕਸ਼ਨ ਕਮਿਸ਼ਨ ਕੋਲ ਵੀ ਹੈ, ਪਾਰਟੀ ਦਫ਼ਤਰ ਕੋਲ ਵੀ ਹੈ। 494 ਡੈਲੀਗੇਟ ਸੀ ਸਾਰੇ। ਉਹਨਾਂ ਡੈਲੀਗੇਟਾਂ ਚੋਂ ਜੇ ਮੈਂ ਬਹੁਤ ਲਿਬਰਲੀ ਵੀ ਕਹਾਂ ਤਾਂ ਸ਼ਾਇਦ ਉਹਨਾਂ ਕੋਲ 15-20 ਵੀ ਨਾ ਹੋਣ, ਕਿਉਂਕਿ ਜਿਹੜੇ ਆਹ 9 ਕੱਢ ਤੇ ਜੇ ਡੈਲੀਗੇਟ ਹੋਏ ਖਤਮ ਹੋ ਗਏ ਨਾਲ ਪਾਰਟੀ ਦੀ ਐਕਸਪਲਸ਼ਨ ਤੋਂ ਬਾਅਦ,
15-20 ਹੈ। ਢੀਂਡਸਾ ਖੁਦ ਡੈਲੀਗੇਟ ਹੈ ਨਹੀਂ,
ਤੇ ਇਸ ਕਰਕੇ ਵਿਹਲੇ ਨੇ।
ਢੀਂਡਸਾ ਖੁਦ ਹੈ ਨਹੀਂ ਡੈਲੀਗੇਟ ਰਿਕਾਰਡ ਤੇ।
ਹੈ ਨਹੀਂ ਹੈ ਜੀ, ਭਾਣਾ ਮੰਨਣਾ ਪਊਗਾ, ਤੇਰਾ ਕੀ ਆ ਮੀਠਾ ਲਾਗੇ।
ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਔਨ ਰਿਕਾਰਡ ਹੈ, ਢੀਂਡਸਾ ਖੁਦ ਮੈਂਬਰ ਨਹੀਂ, ਡੈਲੀਗੇਟ ਨਹੀਂ, ਖੁਦ ਨਹੀਂ ਡੈਲੀਗੇਟ, ਲੜਕਾ ਹੈਗਾ।
ਸਰ, ਇਹ ਪੇਪਰ ਇਹ।
ਇਹ ਕਾਪੀ ਹੈ।
ਦਿੰਦੇ ਆ ਬੀਬਾ, ਦਿੰਦੇ ਆ ਤੁਹਾਨੂੰ,
ਤੁਹਾਡੇ ਮੋਬਾਈਲ ਬੈਂਸ ਸਾਹਿਬ ਕੋਲੇ
ਦੇ ਦਿੰਦੇ ਤੁਹਾਨੂੰ ਕੋਈ।
ਦੇ ਤੇ ਉਹਨਾਂ ਨੂੰ ਭੇਜਤਾ।
ਅੱਛਾ ਜੀ, ਧੰਨਵਾਦ ਜੀ ਸਾਰਿਆਂ ਦਾ।
ਪ੍ਰੈਸ ਸਾਹਿਬ ਸਾਡਾ ਲਿਖ ਦੇਣਾ ਪੂਰਾ ਮਾੜਾ ਮੋਟਾ।
ਐਲਾਨ ਕੀਤਾ ਤੇ ਕਿਹਾ ਕਿ ਹੁਣ ਉਹ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਢੀਂਡਸਾ ਸਰਪ੍ਰਸਤ ਹੋਣ ਦੇ ਨਾਤੇ ਕੋਈ ਫੈਸਲਾ ਨਹੀਂ ਲੈ ਸਕਦੇ ਤੇ ਉਹਨਾਂ ਨੂੰ akali dal ਚੋਂ ਬਾਹਰ ਕਰ ਦਿੱਤਾ ਗਿਆ ਹੈ। ਖੁਦ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਇਸ ਦਾ ਐਲਾਨ ਕੀਤਾ ਤੇ ਇਹ ਵੀ ਕਿਹਾ ਗਿਆ ਕਿ ਢੀਂਡਸਾ ਦੇ ਕੋਲ ਸਰਪ੍ਰਸਤ ਹੋਣ ਦੇ ਨਾਤੇ ਕੋਈ ਵੀ ਪਾਵਰ ਨਹੀਂ ਹੈ ਕਿ ਉਹ ਅਨੁਸ਼ਾਸਨੀ ਕਮੇਟੀ ਨੂੰ ਭੰਗ ਕਰਨ ਦਾ ਜੋ ਦਾਅਵਾ ਕਰ ਰਹੇ ਨੇ ਜਾਂ ਫਿਰ ਜਿਹੜੇ ਮੈਂਬਰਾਂ ਨੂੰ, ਆਗੂਆਂ ਨੂੰ ਬਾਹਰ ਕੱਢਿਆ ਗਿਆ, ਉਹਨਾਂ ਨੂੰ ਉਸ ਫੈਸਲੇ ਨੂੰ ਰੱਦ ਕਰਨ ਦਾ ਉਹ ਜ਼ਿਕਰ ਕਰਦੇ ਨੇ, ਅਜਿਹਾ ਕੋਈ ਵੀ ਅਧਿਕਾਰ ਉਹਨਾਂ ਦੇ ਕੋਲ ਨਹੀਂ ਹੈ। ਸਰਪ੍ਰਸਤ ਯਾਨੀ ਕਿ ਇੱਕ ਸਰਪਲਸ ਆਨਰੇਰੀ ਆਗੂ ਦੇ ਤੌਰ ਦੇ ਉੱਤੇ ਹੀ ਉਹ ਪਾਰਟੀ ਦੇ ਵਿੱਚ ਸਨ, ਜਿਨ੍ਹਾਂ ਨੂੰ ਕਿ ਖੁਦ ਪ੍ਰਧਾਨ ਦੇ ਵੱਲੋਂ ਹੀ ਨਿਯੁਕਤ ਕੀਤਾ ਗਿਆ ਸੀ। ਤੇ ਇਹ ਵੀ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਪਾਰਟੀ ਦਾ ਸੰਵਿਧਾਨ ਇਹ ਕਹਿੰਦਾ ਹੈ ਕਿ ਜੋ ਨਿਯੁਕਤ ਕਰੇਗਾ ਉਹੀ ਜਿਹੜਾ ਹੈ ਉਹ ਹਟਾ ਵੀ ਸਕਦਾ ਹੈ। ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਮਹੇਸ਼ਇੰਦਰ ਗਰੇਵਾਲ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਖੁਦ ਜਿਸ ਵੇਲੇ ਸੁਖਦੇਵ ਸਿੰਘ ਢੀਂਡਸਾ ਅਨੁਸ਼ਾਸਨੀ ਕਮੇਟੀ ਦੇ ਵਿੱਚ ਸਨ। 1998 ਦੀ ਘਟਨਾ ਦਾ ਉਹਨਾਂ ਨੇ ਜ਼ਿਕਰ ਕੀਤਾ ਤੇ ਕਿਹਾ ਕਿ ਉਸ ਵੇਲੇ ਗੁਰਚਰਨ ਸਿੰਘ ਟੌਹੜਾ ਨੂੰ, ਜਿਨ੍ਹਾਂ ਨੇ ਕਿ ਉਸ ਵੇਲੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਇਹ ਮੰਗ ਕੀਤੀ ਸੀ ਕਿ ਕੋਈ ਕਾਰਜਕਾਰੀ ਪ੍ਰਧਾਨ ਲਾ ਦੇਣਾ ਚਾਹੀਦਾ ਹੈ, ਕਿਉਂਕਿ ਖੁਦ ਪ੍ਰਕਾਸ਼ ਸਿੰਘ ਬਾਦਲ ਬਹੁਤ ਮਸ਼ਰੂਫ ਰਹਿੰਦੇ ਨੇ। ਇਸੇ ਤੋਂ ਬਾਅਦ ਕਾਰਵਾਈ ਗੁਰਚਰਨ ਸਿੰਘ ਟੌਹੜਾ ਦੇ ਉੱਤੇ ਕੀਤੀ ਗਈ ਸੀ। ਤੇ ਸ਼੍ਰੋਮਣੀ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਜੀ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਵਲਟੋਹਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਆਖਿਰਕਾਰ ਹੁਣ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਵੀ ਪਾਰਟੀ ਨੂੰ ਬਾਹਰ ਦਾ ਰਸਤਾ ਵਿਖਾਉਣਾ ਪੈ ਗਿਆ, ਤੇ ਕੀ ਲੱਗਦਾ ਹੈ ਕਿਸ ਕਿਸ ਹਾਲਾਤਾਂ ਤੱਕ ਜਾ ਕੇ ਸਥਿਤੀ ਰੁਕੇਗੀ ਵਲਟੋਹਾ ਸਾਹਿਬ?
ਦੇਖੋ, ਹਾਲਾਤ ਤੇ ਸਾਰੇ ਸਾਹਮਣੇ ਹੀ ਹੈ। ਹਾਂਜੀ, ਜੋ ਕੁਝ ਵਾਪਰਨਾ ਸੀ ਵਾਪਰ ਚੁੱਕਾ ਹੈ ਤੇ ਉਹ ਚਲੋ ਆਪਦੀ ਖੇਡ ਖੇਡੀ ਜਾਂਦੇ ਨੇ, ਤੇ ਜਿਹੜੀ ਇਹ ਗੰਦੀ ਖੇਡ ਰੋਕਣ ਦੀ ਖਾਤਰ ਫਿਰ ਪਾਰਟੀ ਕੋਲ ਤੇ ਇੱਕੋ ਹੀ ਹੀਲਾ ਆ ਕਿ ਜਿਹੜੀ ਪਾਰਟੀ ਦੇ ਵਿਧਾਨ ਦੇ ਅਨੁਸਾਰ ਜਿਹੜੀਆਂ ਸ਼ਕਤੀਆਂ ਨੇ, ਜਿਹੜੇ ਅਜਿਹੇ ਪਾਰਟੀ ਵਿਰੋਧੀ ਗਤੀਵਿਧੀਆਂ ਕਰਦੇ ਨੇ, ਪਾਰਟੀ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਤੇ ਫਿਰ ਉਹ ਅੱਜ ਹੈ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਬੜੇ ਸੀਨੀਅਰ ਆਗੂ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੰਮ ਬੜਾ ਕੀਤਾ ਤੇ ਅਕਾਲੀ ਦਲ ਨੇ ਬਹੁਤ ਮਾਣ ਦਿੱਤਾ ਹੈ, ਪਰ ਪਤਾ ਨਹੀਂ ਅੱਜ ਕਿਹੜੇ ਮੋਹ 'ਚ, ਕਿਹੜੀ ਇੱਛਾ 'ਚ, ਕਿਹੜੇ ਲਾਲਚ ਦੇ ਵਿੱਚ ਹਾਂਜੀ ਅੱਜ ਉਹ ਅਜਿਹਾ ਕਦਮ ਚੁੱਕ ਰਹੇ ਨੇ। ਤੇ ਫਿਰ ਜੋ ਕੁਝ ਵੀ ਹੋਇਆ ਆ ਇਹ ਅੱਜ ਜ਼ਰੂਰੀ ਹੋ ਗਿਆ ਕਰਕੇ ਜਿਹੜਾ ਅਜਿਹਾ ਕਦਮ ਚੁੱਕਿਆ ਹੈ। ਤੇ ਹੁਣ ਢੀਂਡਸਾ ਸਾਹਿਬ ਆਪਦਾ ਜੋ
ਜਦੋਂ ਵਲਟੋਹਾ ਸਾਹਿਬ ਪਹਿਲਾਂ 8 ਲੀਡਰ ਕੱਢੇ ਸੀ, ਉਦੋਂ ਢੀਂਡਸਾ ਸਾਹਿਬ ਦਾ ਨਾਂ ਸੀ ਨਹੀਂ ਸੀ ਸੁਖਦੇਵ ਸਿੰਘ ਢੀਂਡਸਾ ਦਾ, ਤੇ ਕੱਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਦਾਅਵੇ ਕਰਕੇ ਗਏ ਜਾਂ ਉਹਨਾਂ ਨੇ ਗੱਲਾਂ ਕਹੀਆਂ, ਉਹ ਵਜ੍ਹਾ ਬਣੇ ਕਿ ਉਹਨਾਂ ਤੇ ਵੀ ਹੁਣ ਐਕਸ਼ਨ ਲੈਣਾ ਜ਼ਰੂਰੀ ਹੋ ਗਿਆ?
ਇਹ ਕੁਦਰਤੀ ਹੈ ਕਿ ਕਾਰਨ ਤੇ ਭਾਵੇਂ ਬਹੁਤ ਸਾਰੇ ਨੇ, ਪਰ ਅੱਜ ਜੋ ਕੁਝ ਵੀ ਹੋਇਆ ਮੇਜਰ ਕਾਰਨ ਉਹ ਵੀ ਹੋ ਸਕਦਾ ਹੈ, ਜਿਸ ਤਰ੍ਹਾਂ ਦਾ ਉਹਨਾਂ ਨੇ ਕੱਲ੍ਹ ਉਹਨਾਂ ਨੇ ਬਿਆਨ ਦਿੱਤੇ ਆ ਜਾਂ ਕੱਲ੍ਹ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਕੱਲ੍ਹ ਉਹਨਾਂ ਕਿੰਤੂ ਪਰੰਤੂ ਕੀਤੇ ਜਾਂ ਜਿਸ ਤਰ੍ਹਾਂ ਦੇ ਕੱਲ੍ਹ ਉਹਨਾਂ ਨੇ ਐਲਾਨ ਕੀਤੇ, ਕਿਉਂਕਿ ਜਿਹੜੀ ਸਰਪ੍ਰਸਤ ਹੈ, ਸਰਪ੍ਰਸਤ ਉਰੇ ਪਾਰਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸ਼ਕਤੀ ਨਹੀਂ, ਕਿਉਂਕਿ ਸਾਰੀਆਂ ਵਰਕਿੰਗ ਕਮੇਟੀ ਕੋਲੇ ਹੁੰਦੀਆਂ ਨੇ ਤੇ ਵਰਕਿੰਗ ਕਮੇਟੀ ਨੇ ਹੀ ਪ੍ਰਧਾਨ ਸਾਹਿਬ ਨੂੰ ਉਹ ਸਾਰੀਆਂ ਸ਼ਕਤੀਆਂ ਨੇ ਉਹ ਮਤਾ ਪਾਸ ਕਰਕੇ ਦਿੱਤੀਆਂ ਹੋਈਆਂ ਨੇ। ਉਹਨਾਂ ਸ਼ਕਤੀਆਂ ਦੀ ਵਰਤੋਂ ਕਰਦਿਆਂ ਹੋਏ ਪ੍ਰਧਾਨ ਸਾਹਿਬ ਜਿਹੜਾ ਕੋਈ ਕਦਮ ਚੁੱਕਦੇ ਨੇ ਪਾਰਟੀ ਨਾਲ ਸਲਾਹ ਕਰਕੇ, ਪਾਰਟੀ ਲੀਡਰਸ਼ਿਪ ਨਾਲ ਸਲਾਹ ਕਰਕੇ, ਤੇ ਤੁਸੀਂ ਉਹਦੇ ਉੱਤੇ ਕਿੰਤੂ ਪਰੰਤੂ ਕਰੀ ਜਾਓ, ਉਹਦੇ ਉੱਤੇ ਸਵਾਲ ਉਠਾਈ ਜਾਓ। ਇਸ ਤਰ੍ਹਾਂ ਪਾਰਟੀਆਂ ਥੋੜ੍ਹੀ ਚੱਲਦੀਆਂ। ਤੇ ਨਾਲ ਸਾਰਿਆਂ ਨੂੰ ਇਹ ਸਪਸ਼ਟ ਹੋ ਚੁੱਕਾ ਆ ਕਿ ਇਹ ਜਿੰਨਾ ਵੀ ਇੱਕ ਤਰ੍ਹਾਂ ਆਪਾਂ ਧੜਾ ਕਹਿ ਲਈਏ ਜਾਂ ਲੋਕ ਸੱਜਣ ਕਹਿ ਲਈਏ, ਇਹ ਇਹਨਾਂ ਦੀਆਂ ਡੋਰਾਂ ਜਿਹੜੀਆਂ ਨੇ ਕਿਤੇ ਪਿੱਛੋਂ ਚੱਲਦੀਆਂ ਨੇ ਤੇ ਮਕਸਦ ਸਿਰਫ ਇੱਕੋ ਹੀ ਹੈ ਕਿ akali dal ਨੂੰ, ਜਿਹੜੀ ਇਹ ਖੇਤਰੀ ਪਾਰਟੀ ਹੈ Punjab ਦੀ, ਜਿਹੜੀ ਪੰਥ ਦੀ ਪਾਰਟੀ ਹੈ, ਇਹਨੂੰ ਕਮਜ਼ੋਰ ਕੀਤਾ ਜਾ ਸਕੇ। ਤੇ ਉਹ ਖੇਡਾਂ ਚੱਲ ਰਹੀਆਂ ਨੇ, ਕੋਈ ਨਹੀਂ, ਮਹਾਰਾਜ ਭਲੀ ਕਰੂਗਾ। ਇਹ ਜ਼ਰੂਰੀ ਹੋ ਗਿਆ ਸੀ ਹੁਣ ਕਿ ਜਿਹੜੇ ਇਹੋ ਜਿਹੇ ਲੋਕ ਨੇ, ਜੇ ਪ੍ਰਧਾਨ ਸਾਹਿਬ ਦੋ ਕਦਮ ਗਾਂਹ ਪੁੱਟਦੇ ਹੈ ਤੇ ਇਹ ਲੱਕ ਨੂੰ ਜੱਫਾ ਮਾਰ ਕੇ ਫਿਰ ਪਿਛਾਂਹ ਲੈ ਆਉਂਦੇ ਹੈ। ਆਪਦਾ ਜੋ ਕਰਨਾ ਕਰੀ ਜਾਣ, ਪਾਰਟੀ ਆਪਦੇ ਤਰੀਕੇ ਦੇ ਨਾਲ ਜੋ ਉਹਦੀ ਡਿਊਟੀ ਹੈ ਉਹ ਸੁਰਖਰੂ ਹੋ ਕੇ ਨਿਭਾਵੇਗੀ ਤੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਊਗਾ।
ਚੰਦੂਮਾਜਰਾ ਸਾਹਿਬ ਨੇ ਇੱਕ ਇੰਟਰਵਿਊ 'ਚ ਕਿਹਾ ਕਿ akali dal ਦੋ ਫਾੜ ਹੋ ਗਿਆ ਅੱਜ, ਜਦੋਂ ਬੀਤੀ ਕੱਲ ਕਾਰਵਾਈ ਹੋਈ ਲੀਡਰਾਂ ਤੇ, ਉਦੋਂ ਬਾਅਦ ਉਹਨਾਂ ਦਾ ਬਿਆਨ ਸੀ।
Thank you ਜੀ। ਉਹਨੇ ਚਲੋ ਚੰਦੂ ਮਾਜਰਾ ਸਾਹਿਬ ਦੇ ਬਾਹਰ ਦਿਲ ਦਾ ਦਫਾੜ ਕਰਕੇ ਬੈਠੇ ਆ। ਚੰਦੂ ਮਾਜਰਾ ਸਾਹਿਬ, ਚਲੋ ਗੱਲਾਂ ਕਰੀਏ ਤੇ ਗੱਲਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ। ਚੰਦੂ ਮਾਜਰਾ ਸਾਹਿਬ ਮੇਰੇ ਅੱਗੋਂ ਢੱਕੇ ਰਹਿਣੇ ਨਹੀਂ ਵਾਧੂ। ਠੀਕ ਹੈ ਕਿ
ਪਰ ਵਲਟੋਹਾ ਸਾਹਿਬ, ਇੱਕ ਮੇਰੀ ਇੱਕ ਸਵਾਲ ਸੀ ਕਿ ਜਦੋਂ ਜ਼ਿਕਰ ਹੋਇਆ ਕਿ ਸਰਪ੍ਰਸਤ ਹੀ ਨੇ ਸੁਖਦੇਵ ਸਿੰਘ ਢੀਂਡਸਾ, ਕੋਈ ਪਾਵਰ ਨਹੀਂ ਹੈ। ਅੱਜ ਮਹੇਸ਼ਇੰਦਰ ਗਰੇਵਾਲ ਜੀ ਨੇ ਜ਼ਿਕਰ ਕੀਤਾ ਦਸੰਬਰ 2019 ਦੀ ਘਟਨਾ ਦਾ। ਉਹਨਾਂ ਨੇ ਕਿਹਾ ਕਿ ਉਦੋਂ ਜਦੋਂ ਗੁਰਚਰਨ ਸਿੰਘ ਟੌਹੜਾ ਉਹਨਾਂ ਨੂੰ ਕੱਢਿਆ ਸੀ ਪਾਰਟੀ 'ਚ, ਉਦੋਂ ਖੁਦ ਉਹ ਅਨੁਸ਼ਾਸਨੀ ਕਮੇਟੀ ਦੇ ਮੈਂਬਰ ਸੀ, ਚੇਅਰਮੈਨ ਸੀ, ਜਦੋਂ ਉਹਨਾਂ ਨੇ ਖੁਦ ਕਾਰਵਾਈ ਕੀਤੀ ਸੀ। ਅੱਜ ਉਹ ਉਸੇ ਗੱਲ ਤੋਂ ਇਨਕਾਰ ਕਰ ਰਹੇ ਨੇ, ਸਰਪ੍ਰਸਤ ਬਣ ਕੇ ਉਹ ਕਾਰਵਾਈ। ਤਾਂ ਕੀ ਇਹਦੇ ਨਾਲ ਕੋਈ ਭੁਲੇਖਾ ਜਿਹੜੇ akali dal ਨਾਲ ਜੁੜੇ ਲੋਕ ਨੇ, ਵਰਕਰ ਨੇ, ਉਹਨਾਂ ਦੇ ਮਨਾਂ 'ਚ ਕਿਸ ਤਰ੍ਹਾਂ ਦਾ ਕੋਈ ਭੁਲੇਖਾ ਪਾਉਣ ਦੀ ਕੋਸ਼ਿਸ਼ ਜਾਂ ਭੰਬਲ ਭੂਸੇ ਵਾਲੀ ਸਥਿਤੀ ਬਣਾਉਣ ਦੀ ਕੋਸ਼ਿਸ਼ ਦੇ ਨਾਲ?
ਉਹਨੇ ਅੱਜ ਕੱਲ ਨਹੀਂ, ਢੀਂਡਸਾ ਸਾਹਿਬ ਨੂੰ ਸਭ ਕੁਝ ਪਤਾ ਹੈ ਕਿ ਮੇਰੇ ਕੋਲੇ ਕੋਈ ਇਖਤਿਆਰ ਨਹੀਂ ਗਾ, ਮੈਂ ਜੋ ਕੁਝ ਵੀ ਕਰ ਰਿਹਾ ਗਲਤ ਕਰ ਰਿਹਾ। ਇਹ ਨਹੀਂ ਗਾ ਕਿ ਢੀਂਡਸਾ ਸਾਹਿਬ ਨੂੰ ਨਹੀਂ ਪਤਾ ਜਾਂ ਮੇਰੇ ਵਰਗਿਆਂ ਨੂੰ ਨਹੀਂ ਪਤਾ ਕਿ ਮੇਰੀ ਕੀ ਪਾਵਰ ਹੈ ਜਾਂ ਮੇਰੀ ਕੀ ਹੈਸੀਅਤ ਪਾਰਟੀ ਦੇ ਵਿੱਚ ਹੈ।
ਜੀ।
ਤੇ ਮੈਂ ਉਸ ਤੋਂ ਬਾਹਰ ਜਾ ਕੇ, ਉਸ ਵਿੱਥ ਤੋਂ ਬਾਹਰ ਜਾ ਕੇ ਜਿਹੜੀ ਆਪਦੀ ਗੱਲ ਕਰਾਂ, ਉਹਨਾਂ ਨੂੰ ਸਭ ਕੁਝ ਪਤਾ ਆ। ਸਿਰਫ ਕਿਉਂਕਿ ਅੱਜ ਕੱਲ੍ਹ ਮੀਡੀਆ ਜਿਹੜਾ ਆ, ਫਲਾਣੇ ਨੇ ਆਹ ਕਹਿਤਾ ਜੀ, ਫਲਾਣੇ ਨੇ ਆਹ ਕਰਤਾ ਜੀ, ਹੁਣ ਕੀ ਬਣੂਗਾ ਜੀ, ਹੁਣ ਕਿੱਧਰ ਨੂੰ ਜਾਊਗੀ ਗੱਲ ਜੀ। ਸਿਰਫ ਇਸ ਚਰਚਾ ਨੂੰ ਛੇੜਨ ਦੀ ਖਾਤਰ ਹੀ ਢੀਂਡਸਾ ਸਾਹਿਬ ਨੇ ਉਹ ਸ਼ੁਰਲੀ ਛੱਡਤੀ ਸੀਗੀ। ਚਲੋ ਚੱਲੀ ਜਾਊਗੀ ਉਹਨਾਂ ਦੀ ਜਿੰਨੀ ਕੁ ਹੈਗੀ ਹੈ। ਤੇ ਬਾਕੀ 2019 ਨਹੀਂ, 1999 ਦੇ ਵਿੱਚ ਜਿਹੜਾ ਆ ਟੌਹੜਾ ਸਾਹਿਬ ਦੇ ਵਿਰੁੱਧ ਢੀਂਡਸਾ ਸਾਹਿਬ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸੀ, ਇਹਨਾਂ ਨੇ ਕਾਰਵਾਈ ਕੀਤੀ ਸੀਗੀ।
ਵਲਟੋਹਾ ਸਾਹਿਬ, ਮੇਰੀ ਬੇਨਤੀ ਹੈ ਜੇ ਥੋੜਾ ਸਮਾਂ ਦੇ ਸਕੋ, ਪ੍ਰੇਮ ਸਿੰਘ ਚੰਦੂਮਾਜਰਾ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਚੰਦੂਮਾਜਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਕੱਲ 8 ਲੀਡਰਾਂ ਤੇ ਆ ਕਾਰਵਾਈ ਹੋਈ ਸੀ ਬੀਤੇ ਦਿਨੀ ਤੇ ਅੱਜ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਵੀ ਬਾਹਰ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਸਰਪ੍ਰਸਤ ਦੇ ਕੋਲ ਤਾਂ ਕੋਈ ਪਾਵਰ ਹੁੰਦੀ ਹੋ ਨਹੀਂ।
ਦੇਖੋ, ਇਹੀ ਤਾਂ ਹੈਰਾਨੀ ਆ, ਇਹੀ ਤਾਂ ਲੋਕ ਕਹਿੰਦੇ ਆ, ਇਹੀ ਤਾਂ ਚਰਚਾ, ਇਹੀ ਤਾਂ ਪਰਸੈਪਸ਼ਨ ਬਣੀ ਆ ਵੀ ਸਰ ਸੁਖਬੀਰ ਸਿੰਘ ਬਾਦਲ ਹੋਰੀਂ ਪਾਰਟੀ ਨੂੰ ਪਾਰਟੀ ਦੇ ਤੌਰ ਤੇ ਨਹੀਂ ਬਲਕਿ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਤੌਰ ਤੇ ਚਲਾ ਰਹੇ ਨੇ। ਪਾਰਟੀ ਦੇ ਕੋਈ ਨਿਯਮ ਹੁੰਦੇ ਨੇ, ਕੋਈ ਅਸੂਲ ਹੁੰਦੇ ਨੇ, ਕੋਈ ਸਿਸਟਮ ਹੁੰਦਾ, ਤੇ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਵਾਂਗੂ ਜਿਵੇਂ CEO ਹੁੰਦਾ ਜਿਹੜਾ, ਉਹ ਜਿਹਨੂੰ ਮਰਜ਼ੀ ਡਾਇਰੈਕਟਰ ਨੂੰ ਕੱਢ ਦੇ, ਜਿਹਨੂੰ ਮਰਜ਼ੀ ਰੱਖ ਲੈ, ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹੀ ਤਾਂ ਹੈਰਾਨ ਆ ਜਿਹਨੂੰ ਪੁੱਛੇ ਵੀ ਪਾਰਟੀ ਦੀਆਂ ਜਿਹੜੀਆਂ ਜੋ ਫੈਸਲੇ ਕਰਦੇ ਰਹੇ ਕੋਰ ਕਮੇਟੀ, ਪਾਰਟੀ ਦੇ ਵਿਧਾਨ 'ਚ ਕਿੱਥੇ ਕੋਰ ਕਮੇਟੀ ਆ? ਪਾਰਟੀ ਦੇ ਵਿਧਾਨ 'ਚ ਅਪੈਕਸ ਬੋਡੀ ਵਰਕਿੰਗ ਕਮੇਟੀ ਆ, ਤੇ ਕੋਰ ਕਮੇਟੀ ਆਪੇ ਬਣਾ ਲਈ, ਆਪੇ ਅਨੁਸ਼ਾਸਨ ਕਮੇਟੀ ਬਣਾ ਲਈ, ਆਪੇ ਕਿਸੇ ਨੂੰ ਕੱਢ ਲਿਆ, ਕਿਸੇ ਨੂੰ ਰੱਖ ਲਿਆ, ਤੇ ਆਪ ਤਾਂ ਜੋ ਮਰਜ਼ੀ ਕਰੀ ਜਾਣ। ਜੇ ਇੱਕ ਬੰਦਾ ਮਤਲਬ ਕੋਈ ਸੁਹਿਰਦ ਹੋ ਕੇ ਮਤਲਬ ਇਮਾਨਦਾਰੀ ਨਾਲ ਸੋਚ ਕੇ ਵੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਇੱਕ ਬੰਦਾ ਕੱਢ ਕੇ ਪਰੇ ਮਾਰੇ, ਵੀ ਐਂ ਕਿਤੇ ਹੋਇਆ, ਕਿਤੇ ਦੇਖਿਆ? ਔਰ ਕੱਢਣ ਵਾਲੇ ਉਹ ਜਿਨ੍ਹਾਂ ਨੇ 5 ਮਿੰਟ ਵੀ ਕਦੇ ਜੇਲ੍ਹ ਨਹੀਂ ਕੱਟੀ, ਕਿਤੇ ਧਰਨੇ ਮੁਜ਼ਾਹਰਿਆਂ 'ਚ ਨਹੀਂ ਗਏ, ਮਹੇਸ਼ ਇੰਦਰ ਗਰੇਵਾਲ ਵਰਗੇ ਵਿਅਕਤੀ ਜਿਹੜੇ ਥਾਣਿਆਂ 'ਚ ਮਾਫੀਨਾਮਾ ਲਿਖ ਕੇ ਭੱਜੇ ਹੋਣ ਜਦੋਂ ਕਿਤੇ ਧਰਨੇ ਮੁਜ਼ਾਹਰੇ ਅਕਾਲੀਆਂ ਨੇ ਕਰੇ ਹੋਣ, ਪਰ ਉਹ ਹੁਣ ਚੌਧਰੀ ਬਣੇ ਫਿਰਦੇ ਨੇ। ਮਤਲਬ ਅਕਾਲੀ ਤਾਂ ਉਹ ਨੇ ਜਿਹੜੇ ਮਾਰਾਂ ਖਾਂਦੇ ਰਹੇ, ਕੁੱਟਾਂ ਖਾਂਦੇ ਰਹੇ, ਜੇਲ੍ਹਾਂ 'ਚ ਜਾਂਦੇ ਰਹੇ, ਤਸ਼ੱਦਦ ਹੰਢਾਉਂਦੇ ਰਹੇ ਪਿੰਡਾਂ 'ਚ। ਲੋਕ ਤਾਂ ਉਹੋ ਜਿਹੇ ਅਕਾਲੀਆਂ ਤੇ ਆਸ ਕਰਦੇ ਆ। ਹੁਣ ਇਹੋ ਜਿਹੇ ਅਕਾਲੀਆਂ ਤੇ ਥੋੜ੍ਹਾ ਜਿਹੜੇ ਥਾਣੇ 'ਚ ਮਾਫੀਨਾਮਾ ਦੇ ਕੇ ਭੱਜ ਕੇ ਘਰ ਨੂੰ ਗਏ ਹੋਣ, ਜਿਹਨਾਂ ਨੇ 5 ਮਿੰਟ ਜੇਲ੍ਹ ਨਾ ਕੱਟੀ ਹੋਵੇ, ਤੇ ਅੱਜ ਉਹ ਸੀਨੀਅਰ ਲੀਡਰਸ਼ਿਪ ਨੂੰ ਕੱਢ ਰਹੇ। ਤੇ ਜੇ ਸਾਹਿਬ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਇਮਾਨਦਾਰੀ ਨਾਲ ਸੁਹਿਰਦ ਹੋ ਕੇ ਇਹ ਵਿਚਾਰਿਆ ਕਿ ਇਹ ਪਾਰਟੀ ਤਾਂ ਪਹਿਲਾਂ ਹੀ ਖਤਮ ਹੋਈ ਆ, ਪਾਰਟੀ ਤਾਂ ਪਹਿਲਾਂ ਹੀ ਖੇਰੂ ਖੇਰੂ ਹੋ ਰਹੀ ਆ, ਤੇ ਹੁਣ ਪਾਰਟੀ ਨੂੰ ਜੇ ਬਚਾਉਣ ਦਾ ਇੱਕ ਰਾਹ ਲੱਭਿਆ ਵੀ ਇਹ ਸਾਰੀਆਂ ਜਿਹੜੀਆਂ ਐਕਸ਼ਨ ਆ, ਪਹਿਲੀ ਗੱਲ ਤਾਂ ਕਰ ਨਹੀਂ ਸਕਦੇ, ਕਰਨ ਦਾ ਕੋਈ ਅਧਿਕਾਰ ਹੈ ਨਹੀਂ ਇਹਨਾਂ ਕੋਲ। ਤੇ ਦੂਜੀ ਗੱਲ ਆ ਵੀ ਜਿਹਨਾਂ ਨੇ ਕਰ ਲਿਆ ਗਲਤੀ ਤਾਂ ਉਹਨੂੰ ਦਰੁਸਤ ਕਰਨ ਲਈ ਉਹਨਾਂ ਨੇ ਉਹ ਫੈਸਲਾ ਉਹਨਾਂ ਦਾ ਰੱਦ ਕਰਤਾ, ਤੇ ਅੱਗੇ ਲਈ ਮੰਨ ਲਓ ਇੱਕ ਜਨਰਲ ਇਜਲਾਸ ਜਿਹੜੇ ਪਾਰਟੀ ਦੀ ਜਿੰਦ ਜਾਨ ਹੁੰਦਾ, ਜਿਹੜਾ ਪਾਰਟੀ ਦਾ ਆਧਾਰ ਹੁੰਦਾ, ਜਿਹਦੇ ਪਾਰਟੀ ਖੜਦੀ ਆ, ਉਹਨਾਂ ਦੇ ਕੋਲ ਕੇਸ ਰੱਖਣ ਦਾ ਫੈਸਲਾ ਕਰ ਲਿਆ। ਤੇ ਉਹਨੇ ਕੀ ਗੁਨਾਹ ਕੀਤਾ ਢੀਂਡਸਾ ਸਾਹਿਬ ਨੇ? ਕੀ ਮਾੜੀ ਗੱਲ ਕੀਤੀ ਹੈ ਢੀਂਡਸਾ ਸਾਹਿਬ ਨੇ? ਉਹ ਪਾਰਟੀ ਨੂੰ ਜੇ ਇੱਕ ਸਰਪ੍ਰਸਤ ਹੋਣ ਦੇ ਨਾਤੇ ਜੇ ਪਾਰਟੀ ਨੂੰ ਜੋੜਦੇ ਨੇ ਤਾਂ ਇਹਦੇ 'ਚ ਮਾੜੀ ਗੱਲ ਕੀ ਆ?
ਠੀਕ ਹੈ ਚੰਦੂਮਾਜਰਾ ਸਾਹਿਬ, ਮੇਰੀ ਬੇਨਤੀ ਹੈ, ਬਲਟੋਆ ਸਾਹਿਬ ਸਾਡੇ ਨਾਲ ਬਣੇ ਹੋਏ ਨੇ।
ਸੋ ਇਸ ਕਰਕੇ ਮੈਂ ਸਮਝਦਾ ਕਿ ਇਸ ਕਿਸਮ ਦੀਆਂ ਗੱਲਾਂ ਅੱਜ ਬੜੀ ਮਤਲਬ ਬੇਹੱਦ ਇਹ ਦੁਖਦਾਈ ਗੱਲ ਆ ਕਿ ਅੱਜ ਪਾਰਟੀ ਜਿਹੜੀ ਕਿਸੇ ਟਾਈਮ ਮਤਲਬ ਇੱਕ ਹਿੰਦੁਸਤਾਨ 'ਚ ਰਾਜ ਕਰਦੀ ਰਹੀ, ਸੂਬੇ 'ਚ ਰਾਜ ਕਰਦੀ ਰਹੀ, ਉਹ ਆਪਣੇ ਤੋਂ ਹੀ ਖੇਰੂ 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 ਹੋ ਰਹੀ ਆ, ਆਪਣੇ ਟੁੱਟ ਭੱਜ ਹੋ ਰਹੀ ਆ। ਮਤਲਬ ਜਿਨ੍ਹਾਂ ਨੂੰ ਚਿੰਤਾ ਹੋਣੀ ਚਾਹੀਦੀ ਆ ਕਿ ਪਾਰਟੀ ਨੂੰ ਇਕਜੁੱਟ ਰੱਖੀਏ, ਉਹ ਲੋਕ ਪਾਰਟੀ ਨੂੰ ਤੋੜਨ ਲੱਗੇ ਹੋਏ ਨੇ। ਜੇ ਇੱਕ ਸਿਹਤ ਬੰਦਾ ਉਹ ਸੋਚ ਕੇ ਵੀ ਪਾਰਟੀ ਨੂੰ ਜੋੜਨ ਦਾ ਯਤਨ ਕਰਿਆ ਜਾਵੇ, ਉਹਨੂੰ ਕੱਢਣ ਦਾ ਯਤਨ ਕਰਦਾ। ਦੱਸੋ, ਮਤਲਬ ਇਹ ਤਾਂ ਇੱਕ ਦੁਕਾਨ ਖੋਲ੍ਹ ਲਈ ਨਾ ਵੀ ਆਪਣੀ ਦੁਕਾਨ ਤੇ ਜਿਹੜੇ ਮਰਜ਼ੀ ਨੂੰ ਕੱਢ ਦੋ, ਜਿਹੜੇ ਮਰਜ਼ੀ ਨੂੰ ਰੱਖ ਲਓ। ਇਹ ਸਰਾਸਰ ਗਲਤ ਆ ਔਰ ਇਹ ਬੜੀ ਗਲਤ ਰੀਤ ਆ ਜਿਹੜੀ ਨਹੀਂ ਹੋਣੀ ਚਾਹੀਦੀ ਅਕਾਲੀ ਦਲ ਪਾਰਟੀ ਨੂੰ।
ਠੀਕ, ਚੰਦੂਮਾਜਰਾ ਸਾਹਿਬ, ਬੇਨਤੀ ਹੈ ਜੇ ਥੋੜਾ ਸਮਾਂ ਦੇ ਸਕੋ, ਬਲਟੋਆ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਨੇ। ਬਲਟੋਆ ਸਾਹਿਬ ਉਹ ਕਹਿ ਰਹੇ ਨੇ ਕਿ ਪ੍ਰਕਿਰਿਆ ਵੀ ਸਹੀ ਨਹੀਂ ਅਪਣਾਈ, ਮਨਮਰਜ਼ੀ ਨਾਲ ਸਭ ਕੁਝ ਕੀਤਾ ਜਾ ਰਿਹਾ, ਫੈਸਲੇ ਹੋ ਰਹੇ ਨੇ।
ਹੈਲੋ।
ਵਲਟੋਹਾ ਸਾਹਿਬ,
ਹਾਂਜੀ,
ਤੁਹਾਡੀ ਆਵਾਜ਼ ਆ ਰਹੀ ਹੈ? ਚੰਦੂ ਮਾਜਰਾ ਜੁੜੇ ਹੋਏ ਨੇ, ਉਹ ਕਹਿੰਦੇ ਕਿ ਮਰਜ਼ੀ ਨਾਲ ਸਾਰਾ ਕੁਝ ਕੀਤਾ ਜਾ ਰਿਹਾ, ਕੰਪਨੀ ਦੀ ਤਰ੍ਹਾਂ ਕੰਮ ਚਲਾਇਆ ਜਾ ਰਿਹਾ, ਪਾਰਟੀ ਦੀ ਤਰ੍ਹਾਂ ਕੰਮ ਨਹੀਂ ਹੋ ਰਿਹਾ, ਨਾ ਪ੍ਰੋਸੀਜਰ ਫੋਲੋ ਹੋ ਰਿਹਾ ਕੋਈ।
ਨਹੀਂ ਚਲੋ, ਚੰਦੂ ਮਾਜਰਾ ਸਾਹਿਬ ਜੋ ਕਹਿੰਦੇ ਨੇ ਉਹਨਾਂ ਨੂੰ ਕਹਿਣ ਦਾ ਅਧਿਕਾਰ ਹੈ, ਕੋਈ ਨਹੀਂ ਰੋਕ ਸਕਦਾ, ਕਿਉਂਕਿ ਅੱਜ ਕੱਲ੍ਹ ਜਿਹਦੇ ਮਨ 'ਚ ਜੋ ਆਉਂਦਾ ਆ, ਪਰ ਪਾਰਟੀ ਦਾ ਕੋਈ ਵਿਧਾਨ ਹੈ, ਪਾਰਟੀ ਦਾ ਕੋਈ ਸੰਵਿਧਾਨ ਹੈ, ਪਾਰਟੀ ਦਾ ਕੋਈ ਸਿਸਟਮ ਹੈ।
ਜੀ
ਹਾਂ ਠੀਕ ਹੈ, ਜਨਰਲ ਇਜਲਾਸ ਸੱਦ ਲੈਣ, ਲਿਆਉਣ ਜਨਰਲ ਇਜਲਾਸ ਦੇ ਜਿੰਨੇ ਮੈਂਬਰਾਂ ਦਾ ਘੱਟੋ ਘੱਟ ਹੋਣਾ ਚਾਹੀਦਾ ਆ, ਉਹਦੇ ਹਿਸਾਬ ਨਾਲ ਦੇਣ ਅਰਜੀ। ਹਾਂਜੀ, ਵੀ ਜਨਰਲ ਇਜਲਾਸ ਸੱਦਿਆ ਜਾਵੇ। ਤੇ ਜੇ ਤੁਹਾਡੇ ਕੋਲ ਡੈਲੀਗੇਟ ਹੀ ਹੈ ਨਹੀਂ ਗੇ, ਜਿਹੜੇ ਡੈਲੀਗੇਟਾਂ ਨੇ ਇਜਲਾਸ ਸੱਦਣਾ ਆ, ਜੇ ਪ੍ਰਧਾਨ ਨਹੀਂ ਸੱਦਦਾ, ਪਾਰਟੀ ਨਹੀਂ ਸੱਦਦੀ, ਤੁਸੀਂ ਵਿਰੋਧ 'ਚ ਖੜ ਕੇ ਜੇ ਸੱਦਣਾ ਚਾਹੁੰਦੇ ਜੀ ਤੇ ਉਹਦਾ ਵੀ ਇੱਕ ਕੋਰਮ ਹੈ, ਕੋਰਮ ਪੂਰਾ ਕਰੋ ਤੇ ਡੈਲੀਗੇਟ ਇਜਲਾਸ ਸੱਦ ਲਓ।
ਜੀ, ਹੂੰ
ਬਾਕੀ ਰਹਿ ਗਈ ਗੱਲ ਜਿਹੜੀ ਹੈ, ਚੰਦੂ ਮਾਜਰਾ ਸਾਹਿਬ ਨੂੰ ਪੁੱਛੋ ਕਿ ਕਦੋਂ ਤੋਂ ਲੈ ਕੇ ਜਿਹੜੇ ਕੋਰ ਕਮੇਟੀ ਦੇ ਮੈਂਬਰ ਨੇ, ਅੱਜ ਹੀ ਕੋਰ ਕਮੇਟੀ ਇਹਨਾਂ ਨੂੰ ਭੈੜੀ ਲੱਗਣ ਲੱਗ ਪਈ। ਹਾਂਜੀ, ਤੇ ਕਦੋਂ ਤੋਂ ਲੈ ਕੇ ਪੋਲੀਟੀਕਲ ਅਫੇਅਰ ਕਮੇਟੀ ਦੇ ਮੈਂਬਰ ਨੇ, ਕਦੋਂ ਤੋਂ ਲੈ ਕੇ ਸੀਨੀਅਰ ਲੀਡਰ ਨੇ, ਤੇ ਨਿਯੁਕਤ ਕੌਣ ਕਰਦਾ ਰਿਹਾ?
ਜੀ,
ਸਰ ਸੁਖਬੀਰ ਸਿੰਘ ਬਾਦਲ ਕਰਦਾ ਰਿਹਾ। 2008 ਤੋਂ ਲੈ ਕੇ ਅੱਜ 16 ਸਾਲ ਹੋ ਗਏ ਨੇ ਇਹਨਾਂ ਨੂੰ। ਇਹਨਾਂ ਦੀ ਜਿਹੜੀ ਵੀ ਨਿਯੁਕਤੀ ਪਾਰਟੀ ਦੇ ਵਿੱਚ ਹੁੰਦੀ ਰਹੀ ਹੈ ਬਤੌਰ ਪਾਰਟੀ ਆਫਿਸ ਬੀਅਰਰ, ਹਾਂਜੀ, ਉਹ ਸਰ ਸੁਖਬੀਰ ਸਿੰਘ ਬਾਦਲ ਦੇ ਦਸਤਖਤਾਂ ਥੱਲੇ ਹੁੰਦੀ ਰਹੀ ਹੈ। ਅੱਜ ਹੀ ਇਹਨਾਂ ਨੂੰ ਇਹ ਸਾਰਾ ਕੁਝ ਲੱਗਣ ਲੱਗ ਪਿਆ। ਜਦੋਂ ਜਾ ਕੇ ਤੁਸੀਂ ਕਨਵੀਨਰ ਬਣਾ ਲਿਆ, ਪ੍ਰੈਜ਼ੀਡੀਅਮ ਬਣਾ ਲਈ, ਤੇ ਪਿੱਛੇ ਕੀ ਰਹਿ ਗਿਆ?
ਹੂੰ
ਬਥੇਰੀਆਂ ਤੁਹਾਨੂੰ ਆਵਾਜ਼ਾਂ ਮਾਰੀਆਂ ਕਿ ਆਜੋ ਯਾਰ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਇਸ ਤਰ੍ਹਾਂ ਨਹੀਂ ਖੇਡੀਦਾ ਹੁੰਦਾ, ਚੰਗੀ ਕੋਈ ਖੇਡ ਖੇਡੀਏ। ਹਾਂਜੀ, akali dal ਮਜ਼ਬੂਤ ਕਰਨਾ ਜੀ, ਮਜ਼ਬੂਤ ਇਸ ਤਰ੍ਹਾਂ ਹੁੰਦਾ ਹੈ।
ਹੂੰ
ਘਰ ਦੇ ਵਿੱਚ ਜੇ ਕੋਈ ਗੱਲ ਹੋਈ ਹੈ, ਘਰ ਦੇ ਵਿੱਚ ਸਾਰੇ ਜੀ ਇਕੱਠੇ ਹੋ ਕੇ ਗੱਲ ਕਰਨ ਕਿ ਭਾਈ ਤਗੜੇ ਹੋਈਏ, ਹਾਂਜੀ, ਇਕਜੁੱਟ ਹੋਈਏ, ਵਿਰੋਧੀਆਂ ਦੇ ਹਮਲੇ ਨੂੰ ਰੋਕੀਏ ਤੇ ਵਿਰੋਧੀਆਂ ਨੂੰ ਪਛਾੜੀਏ। ਤੇ ਜੇ ਵਿਰੋਧੀਆਂ ਦੇ ਨਾਲ ਹੀ ਰਲ ਕੇ ਤੇ ਆਪਦੇ ਘਰ ਨੂੰ ਢਾਉਣ ਤੁਰ ਪਈਏ ਤੇ ਫਿਰ ਕਹੀਏ ਕਿ ਅਸੀਂ ਮਜ਼ਬੂਤ ਕਰਦੇ ਹਾਂ, ਇਹ ਕੋਈ ਗੱਲਾਂ ਚੰਗੀਆਂ ਲੱਗਦੀਆਂ ਨੇ
ਹੂੰ ਠੀਕ ਹੈ ਵਲਟੋਹਾ ਸਾਹਿਬ, ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਜੀ ਬਣੇ ਨੇ, ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ
ਯਾਰ? ਮੈਂ ਤੁਹਾਨੂੰ ਮੈਂ ਪਹਿਲੋਂ ਕਿਹਾ ਸੀ ਮੈਂ ਬਹੁਤ ਬਿਜ਼ੀ ਹਾਂ ਇਸ ਤਰ੍ਹਾਂ।
ਜੀ। ਠੀਕ ਹੈ, ਮੈਂ ਮਾਫੀ ਨਾਲ ਰੋਕ ਰਿਹਾ ਤੁਹਾਨੂੰ, ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਸ਼ੁਕਰੀਆ। ਢੀਂਡਸਾ ਸਾਹਿਬ, ਤੁਸੀਂ ਸੁਣਿਆ ਹੋਣਾ ਵਲਟੋਹਾ ਸਾਹਿਬ ਸਾਡੇ ਨਾਲ ਜੁੜੇ ਹੋਏ ਸੀ, ਉਹ ਕਹਿ ਰਹੇ ਨੇ ਕਿ ਨਾ ਤਾਂ ਇਹਨਾਂ ਕੋਲ ਡੈਲੀਗੇਟ ਨੇ, ਉਹ ਕਹਿੰਦੇ ਤੇ ਜਿਸ ਤਰੀਕੇ ਦੀਆਂ ਗਤੀਵਿਧੀਆਂ ਕਰ ਰਹੇ ਨੇ ਉਹਨਾਂ ਤੋਂ ਕਰਕੇ ਤਾਂ ਕਾਰਵਾਈ ਬਣਦੀ ਸੀ, ਸਾਰਾ ਕੁਝ ਵਿਧਾਨ ਆਪਣਾ ਵੱਖਰਾ ਬਣਾਉਣ ਤੇ ਤੁਰੇ ਹੋਏ ਨੇ, ਪਰ ਗੱਲ ਕਰ ਰਹੇ ਨੇ ਕਿ ਪਾਰਟੀ ਦੇ ਵਿੱਚ ਸੁਧਾਰ ਕਰਨਾ।
ਦੇਖੋ, ਗੱਲ ਇਹ ਹੋਣੀ, ਉਹ ਕਹਿ ਰਹੇ ਸੀ ਵੀ ਜੀ ਪਾਰਟੀ ਦੇ ਵਿੱਚ ਬਹਿ ਕੇ ਗੱਲ ਕਰਨ।
ਜੀ।
ਇਹ ਕੋਰ ਕਮੇਟੀ ਦੇ ਮੈਂਬਰ ਨੇ, ਫਲਾਣੇ ਇਹ ਨੇ, ਪਾਰਟੀ 'ਚ ਨਹੀਂ ਗੱਲ ਕੀਤੀ। ਪਾਰਟੀ 'ਚ ਇਹਨਾਂ ਨੇ ਸਾਨੂੰ ਸੱਦੇ ਨਹੀਂ ਮੀਟਿੰਗ 'ਚ।
ਜੀ।
ਇਹ ਜਾਣ ਬੁੱਝ ਕੇ ਸਾਨੂੰ ਮੀਟਿੰਗ ਦੇ ਵਿੱਚ ਮੈਂਬਰ ਹੋਣ ਦੇ ਨਾਤੇ ਬਾਕੀ ਸਾਰਿਆਂ ਨੂੰ ਕਾਲ ਕਰਕੇ ਬੁਲਾਇਆ ਗਿਆ, ਸਾਨੂੰ ਜਾਣ ਬੁੱਝ ਕੇ ਬੁਲਾਇਆ ਨਹੀਂ ਗਿਆ। ਤੇ ਫਿਰ ਅਸੀਂ ਕਿੱਥੇ ਗੱਲ ਕਰੋਗੇ ਤੁਸੀਂ ਕੋਰ ਕਮੇਟੀ ਦੇ ਵਿੱਚ?
ਜੀ
ਇਹਨਾਂ ਦਾ ਦੇਖੋ ਅੰਦਰ ਦਾ ਡਰ ਸੀ, ਅੰਦਰ ਦਾ ਚੋਰ ਸੀ, ਤਾਂ ਹੀ ਤਾਂ ਇਹ ਖੁੱਲ੍ਹ ਕੇ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ।
ਹੂੰ
ਕਮੇਟੀਆਂ ਦੇ ਵਿੱਚ ਵੀ ਹੱਥ ਖੜੇ ਕਰਵਾਉਂਦੇ ਆ, ਕੋਈ ਕਿਸੇ ਨੂੰ ਉੱਥੇ ਕਿਹੜਾ ਬੋਲਣ ਦਾ ਮੌਕਾ ਦਿੰਦਾ ਹੈਗਾ।
ਜਿਹੜਾ ਕੱਲ ਵੱਡੇ ਢੀਂਡਸਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਤੇ ਸਵਾਲ ਚੁੱਕ ਰਹੇ ਨੇ। ਉਹ ਕਹਿੰਦੇ ਸਰਪ੍ਰਸਤ ਦੇ ਕੋਲ ਅਧਿਕਾਰ ਨਹੀਂ ਹੁੰਦਾ ਕੋਈ ਅਜਿਹਾ ਕਿ ਉਹ ਅਨੁਸ਼ਾਸਨੀ ਕਮੇਟੀ ਨੂੰ ਭੰਗ ਕਰ ਦੇਵੇ।
ਦੇਖੋ, ਅਸੀਂ ਇੱਕ ਸਿੰਬੋਲਿਕ ਇਹ ਕਾਰਵਾਈ ਕੀਤੀ ਹੈ। ਇਹ ਸਿਰਫ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ। ਸਰਪ੍ਰਸਤ ਇੱਕ ਪਾਰਟੀ ਦਾ ਇੱਕ ਐਸਾ ਸਨਮਾਨਯੋਗ ਅਹੁਦਾ ਹੈ ਜਿਹਨੂੰ ਇੱਕ ਮਾਰਗਦਰਸ਼ਕ ਰੂਪ ਤੇ ਦੇਖਦੇ ਹੈ ਤੇ ਜਦ ਉਹ ਤੁਹਾਡੀਆਂ ਇਹਨਾਂ ਨੀਤੀਆਂ ਤੋਂ ਨਾਰਾਜ਼ ਨੇ ਤੇ ਸਰਪ੍ਰਸਤ ਦਾ ਇੱਕ ਜਿਹੜਾ ਮਾਇਨਾ ਹੈ ਬਹੁਤ ਵੱਡਾ ਹੈਗਾ।
ਜੀ।
ਸੋ ਸਰਪ੍ਰਸਤ ਦਾ ਇੱਕ ਇਹ ਸਟੇਟਮੈਂਟ ਦੇਣੀ ਬੜੇ ਮਾਇਨੇ ਰੱਖਦੀ ਹੈ ਵੀ ਅਸੀਂ ਇਹ ਜਿਹੜਾ ਫੈਸਲਾ ਹੈ ਗਲਤ ਕੀਤਾ ਇਹਨਾਂ ਨੇ। ਸੋ ਇੱਕ ਜਿਹੜਾ ਹੈ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਢੀਂਡਸਾ ਸਾਹਿਬ ਨੇ ਕੀਤੀ ਹੈ। ਉਹਨਾਂ ਨੇ ਕੋਈ ਜਿਹੜੀ ਹੈ ਇਹ ਕੋਈ ਸਾਡੀ ਜਿਹੜੀ ਸਿਆਸੀ ਲੜਾਈ ਹੈ, ਕੋਈ ਲੀਗਲ ਲੜਾਈ ਨਹੀਂ ਹੈ
ਜੀ। ਪਰ ਉਹ ਤਾਂ ਕਹਿੰਦੇ ਨੇ ਕਿ ਜਿਹੜਾ ਪਾਰਟੀ ਦਾ ਵਿਧਾਨ ਉਹਦੇ ਵਿੱਚ ਸਾਰੇ ਅਧਿਕਾਰ ਤਾਂ ਪ੍ਰਧਾਨ ਕੋਲ ਨੇ, ਸਰਪ੍ਰਸਤ ਤਾਂ ਸਿਰਫ ਇੱਕ ਮਾਰਗਦਰਸ਼ਕ ਹੈ, ਉਹਦੇ ਕੋਲ ਕਿਸੇ ਨੂੰ ਹਟਾਉਣ ਜਾਂ ਰੱਖਣ ਦੀ ਕੋਈ ਪਾਵਰ ਨਹੀਂ ਹੁੰਦੀ।
ਇਹਨਾਂ ਨੇ ਪਾਵਰ ਸਾਰੀ ਐਸੀ ਕਨਸੈਂਟਰੇਟ ਕਰ ਲਈ ਵੀ ਕਿਸੇ ਕੋਲ ਕੁਝ ਵੀ ਨਹੀਂ, ਵੀ ਜੋ ਕਰੂਗਾ ਕੋਈ ਕਿਸੇ ਦਾ ਜਿਹੜਾ ਕੋਈ ਸੁਣਵਾਈ ਨਹੀਂ, ਕੋਈ ਪੁੱਛਤਾਛ ਨਹੀਂ, ਤੇ ਜੋ ਪਾਰਟੀ ਨੇ ਪ੍ਰਧਾਨ ਕਰੂਗਾ ਚਾਹੇ ਉਹ ਗਲਤ ਕਰਦੇ ਸਹੀ ਕਰਦੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ।
ਜੀ।
ਇਹੀ ਚੀਜ਼ ਨੇ ਪਾਰਟੀ ਦਾ ਨੁਕਸਾਨ ਕੀਤਾ ਹੈ।
ਇੱਕ ਜਿਹੜਾ ਐਕਸ਼ਨ ਹੋਇਆ ਲੀਡਰਾਂ ਤੇ, ਇਹ ਸਵਾਲ ਉੱਠ ਰਹੇ ਸੀ ਕਿ ਅਨੁਸ਼ਾਸਨੀ ਕਮੇਟੀ ਅਜਿਹੀ ਕਾਰਵਾਈ ਨਹੀਂ ਕਰ ਸਕਦੀ। ਅੱਜ ਮਹੇਸ਼ਿੰਦਰ ਗਰੇਵਾਲ ਜੀ ਨੇ ਪ੍ਰੈਸ ਕਾਨਫਰੰਸ ਵਿੱਚ ਇੱਕ ਪੁਰਾਣੀ ਘਟਨਾ ਦਾ ਜ਼ਿਕਰ ਕੀਤਾ। ਉਹ ਕਹਿੰਦੇ ਦਸੰਬਰ 1998 ਚ ਸੁਖਦੇਵ ਸਿੰਘ ਢੀਂਡਸਾ ਜੀ ਖੁਦ ਅਨੁਸ਼ਾਸਨੀ ਕਮੇਟੀ ਦਾ ਹਿੱਸਾ ਸੀ, ਜਿਸ ਕਮੇਟੀ ਨੇ ਗੁਰਚਰਨ ਸਿੰਘ ਟੌਹੜਾ ਨੂੰ ਪਾਰਟੀ ਚੋਂ ਬਾਹਰ ਕੱਢਿਆ ਸੀ।
ਢੀਂਡਸਾ ਸਾਹਿਬ ਨੇ ਇਹ ਕਿਹਾ ਸੀ ਵੀ ਅਨੁਸ਼ਾਸਨੀ ਕਮੇਟੀ ਪ੍ਰੈਜ਼ੀਡੈਂਟ ਨੂੰ ਜਾਂ ਵਰਕਿੰਗ ਕਮੇਟੀ ਨੂੰ ਰਿਪੋਰਟ ਕਰਦੀ ਹੈ ਉਹਨਾਂ ਨੇ ਉਹਨਾਂ ਨੂੰ ਭੇਜਣੀ ਸੀ ਰਿਪੋਰਟ।
ਜੀ।
ਢੀਂਡਸਾ ਸਾਹਿਬ ਨੇ ਤਾਂ ਪ੍ਰਧਾਨ ਨੂੰ ਹੀ ਕਿਹਾ ਨਾ, ਕਾਰਵਾਈ ਤਾਂ ਪ੍ਰਧਾਨ ਸਾਹਿਬ ਵੱਲੋਂ ਹੀ ਹੋਈ ਉਦੋਂ
ਜੀ।
ਉਹਨਾਂ ਨੇ ਪ੍ਰੋਪਰ ਉਦੋਂ ਜੋ ਵੀ ਫੈਸਲੇ ਉਦੋਂ ਸਮੇਂ ਹੋਏ, ਉਦੋਂ ਉਹਦੇ ਮੁਤਾਬਕ ਕਾਨੂੰਨ ਮੁਤਾਬਕ ਕਾਰਵਾਈਆਂ ਹੋਈਆਂ ਉਹ ਤਾਂ ਕਹਿੰਦੇ ਵੀ ਜਿਹੜਾ ਅਨੁਸ਼ਾਸਨੀ ਕਮੇਟੀ ਆਪਦੇ ਆਪ ਵਿੱਚ ਉਹਦੀ ਇੱਕ ਰੈਕਮੈਂਡੇਟਰੀ ਪਾਵਰ ਹੁੰਦੀ ਆ, ਉਹਨੇ ਕਾਰਵਾਈ ਕਰਨ ਵਾਸਤੇ ਜੋ ਲਿਖਣਾ ਹੈਗਾ ਆਪਦੀ ਸੁਝਾਅ ਉਹ ਦੇਣਾ ਹੈਗਾ ਰੈਕਮੈਂਡੇਸ਼ਨ।
ਜੀ। ਤੇ ਇੱਕ ਉਹਨਾਂ ਨੇ ਕਿਹਾ ਕਿ ਡੈਲੀਗੇਟਸ ਦੱਸ ਦੇਣ ਕਿੰਨੇ ਕਿੰਨੇ ਉਹਨਾਂ ਕੋਲ, ਉਹ ਕਹਿੰਦੇ 15-20 ਡੈਲੀਗੇਟਸ ਮੁਸ਼ਕਲ ਨਾਲ ਹੋਣਗੇ ਇਹਨਾਂ ਕੋਲ, ਤੇ ਉਹ ਜਨਰਲ ਇਜਲਾਸ ਸੱਦਣ ਦੀਆਂ ਗੱਲਾਂ ਕਰ ਰਹੇ ਨੇ।
ਮੇਰੀ ਗੱਲ ਸੁਣੋ, ਜੇ ਉਹਨਾਂ ਨੂੰ ਜਨਰਲ ਇਜਲਾਸ ਤੋਂ ਫਿਰ ਡਰਦੇ ਕਿਉਂ ਹੈ ਜੇ ਡੈਲੀਗੇਟਸ ਨਹੀਂ ਹੈਗੇ ਬੁਲਾਉਣ?
ਜੀ
ਅਸੀਂ ਤਾਂ ਕਹਿੰਦੇ ਜਨਰਲ ਇਜਲਾਸ ਬੁਲਾਇਆ ਜਾਵੇ
ਜੀ।
ਜੇ ਉਹਨਾਂ ਕੋਲ ਕਹਿੰਦੇ ਨੇ ਵੀ ਸਾਡੇ ਕੋਲ ਸਾਰੇ ਡੈਲੀਗੇਟ ਸਾਡੇ ਨਾਲ ਨੇ ਨਾ, 10-15 ਨੇ, ਤਾਂ ਬੁਲਾਉਣ ਜੀ। ਅਸੀਂ ਕਿਹੜਾ ਅਸੀਂ ਤਾਂ ਕਹਿੰਦੇ ਆ ਵੀ ਬੁਲਾਇਆ ਜਾਵੇ।
ਜਿਹੜਾ ਅੱਜ ਢੀਂਡਸਾ ਸਾਹਿਬ ਤੇ ਕਾਰਵਾਈ ਹੋਈ, ਪਿਛਲੇ ਦਿਨੀ ਤਾਂ ਤੁਹਾਡਾ ਨਾਂ ਸੀ, ਤੁਹਾਡੇ ਸਮੇਤ 8 ਲੀਡਰਾਂ ਦਾ ਨਾਂ ਸੀ, ਪਰ ਅੱਜ ਢੀਂਡਸਾ ਸਾਹਿਬ ਨੂੰ ਲੈ ਕੇ ਵੀ ਕਹਿ ਦਿੱਤਾ ਗਿਆ ਕਿ ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਕਰ ਰਹੇ ਹਾਂ ਅਸੀਂ।
ਹੋਰ ਇਹਨਾਂ ਕੋਲ ਹੈ ਕੋਈ? ਪਾਰਟੀ ਜੁਆਇਨ ਤਾਂ ਕੋਈ ਕਰ ਨਹੀਂ ਰਿਹਾ, ਬਾਹਰ ਹੀ ਕੱਢਣਾ। ਕੋਈ ਦੱਸੋ, Punjab ਦੇ ਵਿੱਚ ਸਾਰੇ ਛੱਡ ਕੇ, ਕੋਈ ਛੱਡ ਕੇ ਕਿਸੇ ਪਾਰਟੀ ਚਲ ਗਿਆ। ਅਸੀਂ ਤਾਂ ਪਾਰਟੀ ਨੂੰ ਬਚਾਉਣ ਲਈ ਤੁਰੇ ਹਾਂ। ਤੁਸੀਂ ਦੱਸੋ, ਪਾਰਟੀ ਦਾ ਪਿਛਲੇ 10 ਸਾਲਾਂ ਵਿੱਚ ਤਹਿਸ ਨਹਿਸ ਕਰਤੀ, ਕਿਹੜਾ ਲੀਡਰ ਹੈ ਦੇ ਵਿੱਚ, ਤੁਸੀਂ ਦੱਸੋ।
ਮਹੇਸ਼ਿੰਦਰ ਗਰੇਵਾਲ ਜੀ ਨੇ ਇੱਕ ਗੱਲ ਕਹੀ, ਉਹ ਕਹਿੰਦੇ ਜਿਹੜੀ ਐਸਟੈਬਲਿਸ਼ ਲੀਡਰਸ਼ਿਪ ਹੈ ਬਈ ਜੋ ਇਹ ਬਾਗੀ ਧੜੇ ਦੇ ਲੀਡਰ ਨੇ ਉਹ ਉਹਨਾਂ ਤਾਕਤਾਂ ਦੇ ਉਸ ਮਨਸ਼ਾ ਨੂੰ ਹੀ ਪੂਰਾ ਕਰਨ 'ਚ ਲੱਗੇ ਹੋਏ ਆ ਕਿ ਜਿਹੜੀ ਐਸਟੈਬਲਿਸ਼ ਲੀਡਰਸ਼ਿਪ ਹੈ ਉਹਨੂੰ ਹਟਾ ਦਿੱਤਾ ਜਾਵੇ, ਤੇ ਉਹ ਕਹਿੰਦੇ ਜਿਹੜਾ ਉਹ ਵੈਕਿਊਮ ਹੋਏਗਾ, ਉਹ ਵੈਕਿਊਮ ਜਦੋਂ ਭਰੇਗਾ ਤਾਂ ਜਿਹੜੇ ਇਹ ਲੀਡਰ ਇਸ ਵੇਲੇ ਤਬਦੀਲੀ ਦੀ ਮੰਗ ਕਰ ਰਹੇ ਨੇ। ਮੈਂ ਢੀਂਡਸਾ ਸਾਹਿਬ, ਮੈਂ ਬੇਨਤੀ ਹੈ ਬਣੇ ਰਹੋ, ਮੈਂ ਸਵਾਲ ਤੇ ਵਾਪਸ ਆਵਾਂਗਾ। ਬਲਵਿੰਦਰ ਸਿੰਘ ਭੁੰਦੜ ਜੀ ਵੀ ਇਸ ਵੇਲੇ ਸਾਡੇ ਨਾਲ ਜੁੜੇ ਨੇ। ਭੁੰਦੜ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜੀ ਸਾਡੇ ਨਾਲ ਫੋਨ ਲਾਈਨ ਤੇ ਨੇ। ਸਵਾਲ ਇਹ, ਉਹ ਕਹਿ ਰਹੇ ਨੇ ਕਿ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਤੋਂ ਸਿਵਾਏ ਕੀ ਇਹਨਾਂ ਦੇ ਕੋਲ ਜਿਹੜਾ ਜ਼ਰੀਆ ਰਹਿ ਜਾਂਦਾ ਏ? ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਨਾ ਕੋਈ ਕਿਸੇ ਲੀਡਰ ਨੂੰ ਨੋਟਿਸ ਹੋਇਆ, ਆਪ ਮੁਹਾਂਦਰੇ ਇੱਕ ਕੰਪਨੀ ਦੀ ਤਰ੍ਹਾਂ ਫੈਸਲੇ ਹੋ ਰਹੇ ਆ, ਕਿਸੇ ਨੂੰ ਕਿਸੇ ਨੂੰ ਵੀ ਕੱਢ ਦਿੱਤਾ ਜਾ ਰਿਹਾ ਪਾਰਟੀ ਚੋਂ।
ਇਹ ਹੈ ਜੀ, ਨਾ ਤੇ ਕੰਪਨੀ ਤਰ੍ਹਾਂ ਫੈਸਲੇ ਹੈ ਜਿਹੜੇ ਮੈਰਿਟ ਤੇ ਹੈ ਕਿ ਇਹਨਾਂ ਦੀ ਏਜ ਤੇ ਸਿਹਤ ਕਰਕੇ ਅਸੀਂ ਵੀ ਚਲੋ ਕੀ ਲਫ਼ਜ਼ ਵਰਤਣੇ ਆ। ਜਦੋਂ ਇਹ ਹੁਣ ਇਹ ਜਿਹੜੇ ਇਹਨਾਂ ਕੋਲ ਅਖਤਿਆਰ ਹੀ ਨਹੀਂ, ਪਾਰਟੀ ਦੇ ਉਲਟੀ ਆਪ ਸਿੱਧੇ ਸ਼ਾਮਲ ਹੋ ਕੇ ਬਿਆਨ ਚਾ ਕੇ ਦੇ ਤੇ ਪਾਰਟੀ ਕੋਲੇ ਚਾਰੇ ਕੀ ਸੀ ਕਿ ਲੋਕਾਂ ਨੂੰ ਗੁੰਮਰਾਹ ਨਾ ਕਰਨ, ਲੋਕਾਂ ਨੂੰ ਗੁੰਮਰਾਹ ਨਾ ਕਰਨ, ਗਲਤਫਹਿਮੀ ਨਾ ਪੈਦਾ ਕਰਨ, ਤਾਂ ਪਾਰਟੀ ਨੂੰ ਅਖੀਰੋਂ ਫੈਸਲਾ ਲੈਣਾ ਪਿਆ। ਸੋ ਜੋ ਪਾਰਟੀ ਨੇ ਫੈਸਲਾ ਲਿਆ, ਪਹਿਲਾਂ ਵੀ ਇੱਕ ਦਿਨ ਨਹੀਂ ਕਮੇਟੀ, ਵਰਕਿੰਗ ਕਮੇਟੀ 'ਚ ਮਤਾ ਪਾਇਆ, ਉਹਦੇ 'ਚ ਇਹਨਾਂ ਨੂੰ ਅਪੀਲ ਕੀਤੀ ਹੈ, ਉਸ ਅਪੀਲ ਨੂੰ ਠੁਕਰਾਇਆ, ਠੁਕਰਾ ਕੇ ਪੈਰਲਲ ਪਾਰਟੀ ਖੜੀ ਕੀਤੀ ਹੈ ਔਰ ਪੈਰਲਲ ਪਾਰਟੀ ਦੀ ਨਾਲ ਇਹ ਸਪੋਰਟ ਤਾਂ ਸ਼ੁਰੂ ਕਰਤੀ ਇਹਨਾਂ ਨੇ, ਤੇ ਫਿਰ ਪਾਰਟੀ ਕੋਲ ਚਾਰਾ ਕੀ ਸੀ? ਔਰ ਪਾਰਟੀ ਗਾਲਾਂ ਖਾਈ ਜਾਵੇ। ਸੋ ਪਾਰਟੀ ਨੇ ਜੋ ਫੈਸਲਾ ਕੀਤਾ ਹੈ ਕਾਨੂੰਨ ਦੇ ਮੁਤਾਬਕ, ਵਿਧਾਨ ਦੇ ਮੁਤਾਬਕ ਕੀਤਾ। ਇਹ ਜਿਹੜਾ ਇਹ ਬਿਆਨ ਦੇ ਰਹੇ, ਇਹਨਾਂ ਕੋਲੇ ਕੋਈ ਇਖਤਿਆਰ ਨਹੀਂ ਹੁੰਦੇ ਸਰਪ੍ਰਸਤ ਕੋਲੇ, ਨਾ ਕੋਈ ਵਿਧਾਨ ਤੋਂ ਕੋਈ ਪਾਵਰ ਹੈ। ਉਹ ਤਾਂ ਸਿਰਫ ਇੱਕ ਹੁੰਦਾ ਐਲਡਰ ਏਜ ਦੇ ਵਿੱਚ ਜਦੋਂ ਬੰਦਾ ਫੀਲਡ 'ਚ ਕੰਮ ਦੇ ਰਹਿੰਦਾ, ਉਹਨੂੰ ਕਹਿੰਦੇ ਚਲੋ ਸਤਿਕਾਰ ਦੇ ਦਿਓ, ਪੁਰਾਣਾ ਬੰਦਾ, ਇੰਨਾ ਇੰਨਾ ਪੁਆਇੰਟ ਹੁੰਦਾ, ਇਸ ਤੋਂ ਬਾਅਦ ਕੁਝ ਨਹੀਂ ਹੁੰਦਾ।
ਇੱਕ ਭੁੰਦੜ ਸਾਹਿਬ, ਜ਼ਿਕਰ ਹੋਇਆ ਸੀ ਕਿ ਜਦੋਂ ਗੁਰਚਰਨ ਸਿੰਘ ਟੌਹੜਾ ਨੂੰ ਕੱਢਿਆ ਸੀ ਉਸ ਵੇਲੇ ਢੀਂਡਸਾ ਸਾਹਿਬ ਖੁਦ ਅਨੁਸ਼ਾਸਨੀ ਕਮੇਟੀ ਦਾ ਹਿੱਸਾ ਸੀ। ਪਰਮਿੰਦਰ ਢੀਂਡਸਾ ਜੀ ਕਹਿ ਰਹੇ ਸੀ ਕਿ ਉਹਨਾਂ ਨੇ ਵਰਕਿੰਗ ਕਮੇਟੀ ਦੇ ਵਿੱਚੋਂ ਉਹ ਅੱਗੇ ਪ੍ਰਧਾਨ ਨੂੰ ਲਿਖ ਕੇ ਭੇਜਿਆ, ਫਿਰ ਪ੍ਰਧਾਨ ਨੇ ਕਾਰਵਾਈ ਕੀਤੀ।
ਨਹੀਂ, ਉਹਨਾਂ ਨੇ ਕੱਢਿਆ ਸੀ, ਉਹਨਾਂ ਨੇ ਖੁਦ ਕੱਢਿਆ ਸੀ। ਮੈਂ ਕਿਹਾ ਪ੍ਰਧਾਨ ਤੋਂ ਲਿਖ ਕੇ ਲੋੜ ਨਹੀਂ ਹੁੰਦੀ, ਪ੍ਰਧਾਨ ਨੂੰ ਲਿਖ ਕੇ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਨੂੰ ਕੀ ਲੋੜ ਹੁੰਦੀ? ਉਹ ਆਪਣੀ ਕਮੇਟੀ ਦਾ ਹੁੰਦਾ ਕਿ ਜਿਹੜੇ ਉਹਦੇ ਮੈਂਬਰ ਹੈ ਉਹ ਉਹਨੂੰ ਸਰਬਸੰਮਤੀ ਨਾਲ ਕਹਿਣ ਜਾਂ ਬਹੁਸੰਮਤੀ ਨਾਲ ਕਹਿਣ, ਜਾਂ ਚਲੋ ਕੋਈ ਬੰਦਾ ਕਹਿੰਦਾ ਨਹੀਂ ਕਰਨਾ ਤਾਂ ਉਹ ਵੀ ਹੁੰਦਾ ਤੇ ਵੀ ਅਸੀਂ ਮੈਜੋਰਟੀ ਆ, ਅਸਲ ਤੇ ਹੁੰਦਾ ਨਹੀਂ ਕਦੇ। ਜੇ ਕੋਈ ਕਹਿੰਦਾ ਤਾਂ ਕਹਿੰਦਾ ਨਹੀਂ ਵੀ ਆਹ ਫੈਸਲਾ ਸਾਰਿਆਂ ਦਾ ਸੋ ਇਸ ਕਰਕੇ ਤਾਂ ਚੇਅਰਮੈਨ ਦਾ ਜਾਂ ਕਮੇਟੀ ਦਾ ਫੈਸਲਾ ਹੁੰਦਾ, ਪ੍ਰਧਾਨ ਨੇ ਤਾਂ ਉਹਨੂੰ ਅਖਤਿਆਰ ਦੇ ਦਿੱਤੇ।
ਜੀ।
ਅੱਛਾ ਢੀਂਡਸਾ ਸਾਹਿਬ, ਇਹ ਨੂੰ ਅੱਜ ਨੂੰ ਤੁਸੀਂ ਐਲਾਨ ਕੀਤਾ, ਖੁਦ ਤੁਸੀਂ ਕਿਹਾ ਕਿ ਪਾਰਟੀ ਚੋਂ ਬਾਹਰ ਕਰ ਰਹੇ ਹਾਂ, ਬੀਤੇ ਦਿਨੀ 8 ਲੀਡਰਾਂ ਦਾ ਜ਼ਿਕਰ ਸੀ, ਪਹਿਲਾਂ ਕੀ ਵਜ੍ਹਾ ਬਣੀ ਕਿ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਦਾ ਨਾਂ ਨਹੀਂ ਸੀ ਸੂਚੀ 'ਚ?
ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਦੀ ਉਮਰ ਤੇ ਸਿਹਤ ਕਰਕੇ ਸੀ, ਚਲੋ ਇਹ ਉਮਰ ਤੇ ਸਿਹਤ ਆ, ਘਰੇ ਬੈਠੇ ਕਾਹਨੂੰ ਐਵੇਂ ਇਹ ਲਫ਼ਜ਼ ਵਰਤਣਾ ਤੇ ਸ਼ਾਇਦ ਨਾ ਹੁਣ ਉਹ ਬੋਲਣ ਹੀ ਲੱਗ ਗਏ ਵੀ ਜੇ ਉਹ ਆਪਣਾ ਸਤਿਕਾਰ ਰੱਖ ਲੈਂਦੇ, ਘਰੇ ਬੈਠੇ ਨੇ, ਤੇ ਹੁਣ ਜੇ ਉਹਨਾਂ ਨੇ ਕੀਤਾ ਤੇ ਪਾਰਟੀ ਨੂੰ ਮਜਬੂਰ ਲੈਣਾ ਪੈ ਗਿਆ ਤਾਂ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਜੀ
ਤੇ ਜੇ ਉਹ ਗੱਲ ਹੋਈ, ਜੇ ਨਾ ਪਾਰਟੀ ਐਕਸ਼ਨ ਕਰੂਗੀ ਤਾਂ ਉਹ ਲੋਕਾਂ ਨੂੰ ਕੋਈ ਨਹੀਂ ਸੱਚਾ, ਇਹਦੇ ਕੋਲ ਪਾਵਰ ਹੈ ਇਹ ਤੇ ਕੱਲ ਨੂੰ ਹੋਰ ਕਹੇ ਵੀ ਮੈਂ ਤਾਂ ਪ੍ਰਧਾਨ ਹਟਾ ਹੀ ਦਿੱਤਾ ਜਿਹੜਾ ਕਿ।
ਜੀ,
ਸੋ ਇਸ ਕਰਕੇ ਉਹ ਫੈਸਲਾ ਤਾਂ ਲੈਣਾ ਪਿਆ, ਇਹ ਕੋਈ ਐਸੇ ਨਹੀਂ ਲਿਆ, ਸੋਚ ਕੇ ਲਿਆ ਪਾਰਟੀ।
ਠੀਕ ਠੀਕ। ਇੱਕ ਸਰ ਮੇਰਾ ਇੱਕ ਹੋਰ ਸਵਾਲ ਹੈ ਇਹਦੇ ਨਾਲ ਜੁੜਿਆ ਹੋਇਆ ਵੀ ਜੇ ਉਮਰ ਨੂੰ ਲੈ ਕੇ ਢੀਂਡਸਾ ਸਾਹਿਬ ਨੂੰ ਬਾਹਰ ਕੱਢਣ ਦਾ ਜਿਹੜਾ ਫੈਸਲਾ ਉਹ ਰੋਕਿਆ ਸੀ, ਤਾਂ ਫਿਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੂੰ ਬਾਹਰ ਕੱਢਣ ਬਾਰੇ ਵੀ ਕੋਈ ਵਿਚਾਰ ਹੋ ਰਿਹਾ, ਉਹਨਾਂ ਨੂੰ ਲੈ ਕੇ ਵੀ ਕੋਈ ਇਸ ਤਰੀਕੇ ਦਾ ਐਲਾਨ ਹੋ ਸਕਦਾ?
ਉਹ ਤਾਂ ਨਿਕਲ ਹੀ ਗਏ ਸਾਰੇ,
ਜੀ।
ਤਾਂ ਨਿਕਲ ਹੀ ਗਏ ਸਾਰੇ, ਸਭ ਦੇ ਅਸੀਂ ਅਹੁਦੇ ਖੋਹ ਲਏ, ਉਹਨੂੰ ਕਹਤਾ ਸਾਰੇ ਇੰਚਾਰਜ ਹਟਾ ਤੇ, ਸਾਰਾ ਕੁਝ ਕਰਤਾ, ਉਹ ਰਹਿ ਨਹੀਂ ਗਿਆ। ਜਿਹੜੇ ਐਕਟਿਵ ਸੀ ਜਿਹੜਾ ਦਾ ਐਕਟਿਵ ਪਾਰਟ ਸੀ ਕੱਢਤੇ ਨੇ ਸਾਰੇ, ਤੇ ਸਾਰੇ ਆਟੋਮੈਟਿਕ ਨਿਕਲ ਚੁੱਕੇ ਨੇ।
ਇੱਕ ਜਿਹੜਾ ਉਹ ਜੀ, ਇੱਕ ਜਿਹੜਾ ਉਹ ਜਨਰਲ ਇਜਲਾਸ ਸੱਦਣ ਦੀ ਗੱਲ ਕਰ ਰਿਹਾ ਕਿ ਅਸੀਂ ਨਵਾਂ ਪ੍ਰਧਾਨ ਥਾਪ ਲਵਾਂਗੇ।
ਡੈਲੀਗੇਟਾਂ ਦੀ ਲਿਸਟ ਇਲੈਕਸ਼ਨ ਕਮਿਸ਼ਨ india ਕੋਲੇ ਹੈ, ਉਹਨਾਂ ਕੋਲੇ 10 ਡੈਲੀਗੇਟ ਵੀ ਹੈ ਨਹੀਂ।
ਜੀ ਜੀ
ਜਿਹੜੇ ਨੇ ਬਿਆਨ ਦਿੱਤਾ ਉਹ ਖੁਦ ਡੈਲੀਗੇਟ ਨਹੀਂ ਦਾ, ਖੁਦ ਡੈਲੀਗੇਟ ਹੈ ਨਹੀਂ ਜਿਹੜੇ ਨੇ ਬਿਆਨ ਦਿੱਤਾ।
ਜੀ। ਧੰਨਵਾਦ ਭੂੰਦੜ ਸਾਹਿਬ, ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਸੋ ਬਲਵਿੰਦਰ ਸਿੰਘ ਭੂੰਦੜ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਸਰਪ੍ਰਸਤ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੁੰਦਾ, ਅਨੁਸ਼ਾਸਨੀ ਕਮੇਟੀ ਨੇ ਫੈਸਲਾ ਲਿਆ ਹੈ ਤੇ ਅਨੁਸ਼ਾਸਨੀ ਕਮੇਟੀ ਦੇ ਵੱਲੋਂ ਹੀ, ਕਿਉਂਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਵਿੱਚ ਜੋ ਬਾਗੀ ਧੜੇ ਦੇ ਆਗੂ ਨੇ ਉਹਨਾਂ ਨੂੰ ਇਸ ਤੋਂ ਪਹਿਲਾਂ ਵਰਕਿੰਗ ਕਮੇਟੀ ਨੇ ਇੱਕ ਮੌਕਾ ਵੀ ਦਿੱਤਾ ਸੀ 26 ਜੂਨ ਨੂੰ ਜਿਹੜੀ ਮੀਟਿੰਗ ਹੋਈ ਸੀ ਉਸ ਤੋਂ ਬਾਅਦ, ਪਰ ਜਦੋਂ ਉਹ ਗਤੀਵਿਧੀਆਂ ਤੋਂ ਦੇ ਉੱਤੇ ਰੋਕ ਨਾ ਲੱਗੀ ਤਾਂ ਉਸ ਤੋਂ ਬਾਅਦ ਹੀ ਹੁਣ ਆਗੂਆਂ ਨੂੰ ਬਾਹਰ ਕੀਤਾ ਗਿਆ ਤੇ ਹੁਣ ਸੁਖਦੇਵ ਸਿੰਘ ਢੀਂਡਸਾ ਉਹਨਾਂ ਵੀ akali dal ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਤੇ ਬੀਬੀ ਜਗੀਰ ਕੌਰ ਜੀ ਵੀ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਤੇ ਜੁੜੇ ਨੇ। ਬੀਬੀ ਜੀ, ਸਵਾਗਤ ਹੈ ਤੁਹਾਡਾ। ਅੱਜ ਪ੍ਰੈਸ ਕਾਨਫਰੰਸ ਕੀਤੀ akali dal ਦੇ ਲੀਡਰਾਂ ਨੇ, ਉਹਨਾਂ ਨੇ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਅਸੀਂ ਬਾਹਰ ਕਰ ਰਹੇ ਹਾਂ, ਉਹ ਵੀ ਬੀਤੀ ਕੱਲ੍ਹ ਉਹਨਾਂ ਦੇ ਉਮਰ ਦਾ ਲਿਹਾਜ਼ ਕੀਤਾ ਸੀ। ਕੀ ਕਹਿਣਾ ਚਾਹੋਗੇ ਜੋ ਅੱਜ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ?
ਚਲੋ ਜੀ, ਉਹ ਬੈਠੇ ਨੇ ਉੱਥੇ ਦਫ਼ਤਰ ਦੇ ਉੱਤੇ ਕਬਜ਼ਾ ਕਰਕੇ, ਤੇ ਉਹ ਜਿਨ੍ਹਾਂ ਨੂੰ ਪਾਰਟੀ 'ਚ ਸਾਰੀ ਬਾਹਰ ਵੈਸੇ ਹੀ ਬੈਠੀ ਹੈ, ਉਹਨੇ ਕਿੱਥੋਂ ਕੱਢਣਾ?
ਜੀ।
ਜੋ ਮਰਜ਼ੀ ਕਹੀ ਜਾਣ, ਸੰਵਿਧਾਨਿਕ ਜੋ ਗੱਲ ਹੀ ਨਹੀਂ ਹੋਣੀ ਤੇ ਫਿਰ ਕਿਹੜੀ ਗੱਲ ਹੈ? ਜੋ ਜੀ ਕਰਦਾ ਕੱਢੀ ਜਾਣ।
ਉਹ ਕਹਿੰਦੇ ਸਰਪ੍ਰਸਤ ਦੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ ਜੀ।
ਪਾਰਟੀ ਤਾਂ ਫਿਰ ਆਈ ਨਹੀਂ ਗੀ।
ਉਹ ਕਹਿੰਦੇ ਸਰਪ੍ਰਸਤ ਸਿਰਫ ਮਾਰਗਦਰਸ਼ਕ ਹੁੰਦਾ ਏ, ਉਹਦੇ ਕੋਲ ਕਿਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੁੰਦਾ ਕੋਈ।
ਕੋਈ
ਤੇ ਤੁਸੀਂ ਹੁਣ ਜਨਰਲ ਇਜਲਾਸ ਸੱਦੋਗੇ, ਨਵੇਂ ਪ੍ਰਧਾਨ ਦੀ ਚੋਣ ਕਰੋਗੇ?
ਕੋਈ ਨਹੀਂ ਜੀ, ਜਦੋਂ ਸਮਾਂ ਆਏਗਾ ਫਿਰ ਦੱਸ ਦਿਆਂਗੇ ਤੁਹਾਨੂੰ।
ਤੇ ਬੀਬੀ ਜਗੀਰ ਕੌਰ, ਤੇ ਬੀਬੀ ਜਗੀਰ ਕੌਰ ਨੇ ਕਿਹਾ ਹੈ ਕਿ ਅਸੀਂ ਸਮਾਂ ਆਉਣ ਦੇ ਉੱਤੇ ਦੱਸਾਂਗੇ। ਫਿਲਹਾਲ ਜਦਕਿ ਦੋਵੇਂ ਧੜਿਆਂ ਦੀ ਬਿਆਨਬਾਜ਼ੀ ਇਸ ਨੂੰ ਲੈ ਕੇ ਜਾਰੀ ਹੈ। ਬੀਤੀ ਕੱਲ ਸੁਖਦੇਵ ਸਿੰਘ ਢੀਂਡਸਾ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਕਿ ਜੋ ਫੈਸਲੇ ਸੁਣਾਏ ਗਏ ਨੇ ਲੀਡਰਾਂ ਨੂੰ ਬਾਹਰ ਕਰਨ ਦੇ, ਉਸ ਨੂੰ ਵੀ ਰੱਦ ਕਰਦੇ ਨੇ ਤੇ ਖੁਦ ਉਹ ਅਨੁਸ਼ਾਸਨੀ ਕਮੇਟੀ ਨੂੰ ਭੰਗ ਕਰਦੇ ਨੇ, ਜਦਕਿ akali dal ਦੇ ਲੀਡਰ ਇਹ ਕਹਿੰਦੇ ਕਿ ਸਰਪ੍ਰਸਤ ਹੋਣ ਦੇ ਨਾਤੇ ਸੁਖਦੇਵ ਸਿੰਘ ਢੀਂਡਸਾ ਦਾ ਪਾਰਟੀ ਦੇ ਵਿੱਚ ਇੱਕ ਮਾਣ ਸਤਿਕਾਰ ਸੀ, ਸੀਨੀਅਰ ਆਗੂ ਦੇ ਵਜੋਂ, ਮਾਰਗਦਰਸ਼ਕ ਦੇ ਵਜੋਂ, ਪਰ ਅਜਿਹਾ ਕੋਈ ਵੀ ਫੈਸਲਾ ਜੋ ਸਰਪ੍ਰਸਤ ਹੈ ਉਹ ਨਹੀਂ ਕਰ ਸਕਦਾ। ਇਹ ਸਾਰੇ ਫੈਸਲੇ ਪਾਰਟੀ ਦੇ ਪ੍ਰਧਾਨ ਦੇ ਵੱਲੋਂ ਹੀ ਕੀਤੇ ਜਾ ਸਕਦੇ ਨੇ। ਪ੍ਰਧਾਨ ਹੀ ਸਰਪ੍ਰਸਤ ਨੂੰ ਨਿਯੁਕਤ ਕਰਦਾ ਏ। ਤੇ ਅਨੁਸ਼ਾਸਨੀ ਕਮੇਟੀ ਦੇ ਫੈਸਲੇ ਨੂੰ ਲੈ ਕੇ ਵੀ ਕਿਹਾ ਗਿਆ ਕਿ ਜਦੋਂ ਪਾਰਟੀ ਵਿਰੋਧੀ ਗਤੀਆਂ ਤੋਂ ਇਹਨਾਂ ਆਗੂਆਂ ਨੇ ਕਦਮ ਪਿੱਛੇ ਨਹੀਂ ਖਿੱਚੇ ਤਾਂ ਆਖਰਕਾਰ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਣਾ ਪਿਆ।